ਮੰਮੀ।
ਹਾਂ ਪੁੱਤ।
ਮੈਂ ਜਾਂਦੀ ਸੀ ਫਿਰ।
ਹੋ ਗਈ ਤਿਆਰ?
ਹਾਂ, ਤਿਆਰ ਤਾਂ ਹੋ ਗਈ, ਫਿਰ ਬੱਸ ਲੇਟ ਹੋ ਜੂਗੀ।
ਚੱਲ ਜਾ ਪੁੱਤ ਫਿਰ ਤੂੰ ਤਾਂ।
ਤੇ ਮੰਨਾ?
ਮੰਨਾ ਤਾਂ ਪੁੱਤ ਕਾਲਜ ਗਿਆ ਹੋਇਆ ਹੈਗਾ, ਐਡਮਿਸ਼ਨ ਕਰਾਉਣ ਗਿਆ ਆਪਦਾ।
ਮੰਮੀ, ਹੁਣੀ ਐਡਮਿਸ਼ਨ ਨੂੰ ਕੀ ਸੀਗਾ? ਐਡਮਿਸ਼ਨ ਰੋਕ ਕੇ ਕਰਵਾ ਲੈਂਦੇ। ਕਿੰਨੀਆਂ ਤਾਂ ਉਹਦੇ ਸੱਟਾਂ ਲੱਗੀਆਂ ਹੋਈਆਂ ਨੇ, ਹੈ ਹੁਣ ਉਹ ਕਾਲਜ ਨੂੰ ਵਗ ਗਿਆ।
ਮੈਂ ਵੀ ਆਖਿਆ ਸੀ ਪੁੱਤ, ਜੇ ਗੱਲ ਸੁਣੂ ਤਾਂ ਫੇਰ ਹੀ ਹੈ। ਮੈਂ ਆਖਿਆ ਸੀ ਭਾਈ ਕੁੜੀ ਨਾਲ ਰਾਏ ਕਰਕੇ ਜਾ। ਉਹ ਕਹਿੰਦਾ ਕਿ ਨਹੀਂ, ਕਿ ਜੇ ਲੇਟ ਹੋ ਗਿਆ ਮੇਰੀ ਐਡਮਿਸ਼ਨ ਨਹੀਂ ਹੋਣੀ, ਤਾਂ ਕਰਕੇ ਅੱਜ ਉਹ ਕਾਹਲ ਨਾ ਵਗ ਗਿਆ।
ਮੰਮੀ, ਹਜੇ ਤਾਂ 2-3 ਦਿਨ ਪਏ ਸੀਗੇ, ਹੈ ਕੱਲ ਨੂੰ ਜਾ ਆਉਂਦੇ, ਨਾਲ ਮੈਂ ਉਹਦੇ ਨਾਲ ਵਗ ਜਾਂਦੀ। ਮੈਂ ਤਾਂ ਐ ਸੋਚੀ ਜਾਂਦੀ ਸੀ ਵੀ ਤੁਸੀਂ ਅੱਜ ਉਹਨੂੰ ਡਾਕਟਰ ਕੋਲ ਲੈ ਜਾਂਦੇ, ਕੋਈ ਚੱਜ ਦੀ ਦਵਾਈ ਦਵਾ ਲਿਆਉਂਦੇ।
ਉਹਦੇ ਨਾਲ ਉਹਦਾ ਦੋਸਤ ਗਿਆ, ਤਾਂ ਕਰਕੇ ਵਗ ਗਿਆ ਉਹ। ਕੋਈ ਨਹੀਂ, ਆਏ ਨੂੰ ਦਵਾਈ ਦਵਾ ਲਿਆ ਮੈਂ, ਨਾਲੇ ਤੂੰ ਆ ਜਾਏਂਗੀ ਉਦੋਂ ਨੂੰ ਆਪਦੀ ਡਿਊਟੀ ਤੋਂ।
ਮੰਮੀ, ਡਰ ਲੱਗਦਾ, ਤੈਨੂੰ ਪਤਾ ਨਾ ਉਹਦਾ ਕੀ ਪਤਾ ਫੇਰ ਸੱਟ ਫੇਟ ਮਾਰਦੇ ਹੈ। ਤੂੰ ਕਿਉਂ ਉਹਨੂੰ ਘਰੋਂ ਜਾਣ ਦਿੱਤਾ?
ਪੁੱਤ, ਡਰ ਤਾਂ ਹੁਣ ਲੱਗਦਾ, ਫਿਰ ਕੀ ਕਰਗੇ ਨਾ, ਹੁਣ ਅੰਦਰ ਬੈਠੇ ਸਰਨਾ ਹੈਗਾ, ਫਿਰ ਆਪਾਂ ਤਾਂ ਉਹੀ ਕਰਨਾ ਉਹੀ ਖਾਣਾ, ਤੇ ਕਿਸੇ ਕੰਮ ਤੇ ਨਹੀਂ ਲੱਗੂਗਾ ਉਹ, ਵਿਹਲਾ ਹੀ ਰਹੂਗਾ ਜਾਂ ਪੜੂਗਾ ਨਾ? ਜੇ ਪੜੂ ਤਾਂ ਫੇਰ ਹੀ ਕੋਈ ਨੌਕਰੀ ਮਿਲੂਗੀ ਉਹਨੂੰ।
ਚਲ ਕੋਈ ਨਾ ਮੰਮੀ, ਮੈਂ ਤਾਂ ਐ ਸੋਚ ਰਹੀ ਸੀ ਨਾ ਮੈਂ ਵਗ ਜਾਂਦੀ ਨਾਲ, ਤਾਂ ਕਹਿ ਰਹੀ ਸੀ ਕੱਲਾ ਕਾਹਤੋਂ ਵਗ ਗਿਆ।
ਚਲ ਕੋਈ ਨਹੀਂ ਪੁੱਤ, ਉਹ ਮੁੰਡਾ ਹੈਗਾ ਨਾਲ, ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਆ, ਕਰਨਾ ਤਾਂ ਉਹਨੇ ਉਹੀ ਹੈ, ਆਪਣੀਆਂ ਰਾਖੀਆਂ ਨਹੀਂ ਕੁਛ ਕਰਦਾ।
ਤੂੰ ਚਾਚੇ ਨਾਲ ਸਰਪੰਚ ਨਾਲ ਗੱਲ ਕਰ ਲਈ ਸੀ ਕਿ ਨਹੀਂ ਕੀਤੀ ਕੋਈ ਗੱਲ?
ਸਰਪੰਚ ਕੋਲੇ ਮੈਂ ਜਾ ਆਉਂਗੀ।
ਮੰਮੀ, ਜਾਏ, ਇਹ ਗੱਲ ਠੰਡੀ ਨਹੀਂ ਪਾਉਣੀ ਹੈਗੀ ਆਪਾਂ ਹੁਣ। ਮੰਮੀ, ਥਾਣੇ 'ਚ ਤਾਂ ਆਪਾਂ ਤਾਂ ਨਹੀਂ ਜਾਂਦੇ ਵੀ ਚੱਲ ਕੋਈ ਨਾ ਇੱਕ ਵਾਰੀ ਪਿੰਡ 'ਚ ਗੱਲ ਕਰਕੇ ਦੇਖਦੇ ਆ ਸਰਪੰਚ ਨਾਲ, ਪਰ ਜੇ ਸਰਪੰਚ ਨੇ ਵੀ ਆਪਣੀ ਗੱਲ ਨਾ ਸੁਣੀ, ਆਪਾਂ ਥਾਣੇ ਪੱਕਾ ਜਾਵਾਂਗੇ ਹੀ ਜਾਵਾਂਗੇ।
ਕੋਈ ਨਹੀਂ ਪੁੱਤ, ਮੈਂ ਜਾ ਆਊਂ ਤੇਰੇ ਆਈ ਤੋਂ ਸ਼ਾਮ ਨੂੰ, ਤੇ ਜੇ ਤਾਂ ਉਹਨੇ ਗੱਲ ਸੁਣ ਲਈ ਤਾਂ ਠੀਕ ਹੈ, ਨਹੀਂ ਥਾਣਾ ਤਾਂ ਫਿਰ ਕਿਧਰੇ ਗਿਆ ਨਹੀਂ, ਥਾਣੇ 'ਚ ਤਾਂ ਆਪਾਂ ਨੂੰ ਜਾਣਾ ਹੀ ਪਊਗਾ। ਐਂ ਥੋੜੀ ਆ ਵੀ ਆਪਾਂ ਚੁੱਪ ਕਰਕੇ ਘਰੇ ਬਹਿ ਜਾਂਗੇ। ਇਹਨਾਂ ਦਾ ਕੀ ਆ, ਅੱਜ ਇਹਨਾਂ ਨੇ ਮੁੰਡਾ ਕੁੱਟਦਾ, ਕੱਲ ਨੂੰ ਫੇਰ ਕੁੱਟ ਦੇਣਗੇ।
ਤੁਸੀਂ ਸ਼ਾਮ ਨੂੰ ਕਾਹਤੋਂ ਜਾ ਕੇ ਉਹਨਾਂ ਤੋਂ, ਹੁਣੀ ਜਾਇਓ, ਨਾਲੇ ਨਾਲ ਤਾਈ ਨੂੰ ਲੈ ਜਿਓ।
ਤਾਈ ਤਾਂ ਪੁੱਤ ਹੈ ਨਹੀਂ, ਤੇਰੀ ਤਾਈ ਤਾਂ ਵਿਆਹ ਗਈ ਹੋਈ ਹੈ। ਮੈਂ ਪਹਿਲਾਂ ਉਹਨੂੰ ਉਡੀਕੀ ਵੀ ਸੀ, ਮੈਂ ਕਿਹਾ ਚੱਲ ਉਹਨੂੰ ਲੈ ਜੂੰਗੀ, ਤੇ ਬਾਕੀ ਕੋਈ ਗੱਲ ਨਹੀਂ, ਆ ਭਾਂਡੇ ਚਾਰ ਕੇ ਮਾਂਜ ਕੇ ਮੈਂ ਜਾ ਆਉਂਗੀ।
ਬਸ ਤੁਸੀਂ ਜਾਇਓ ਮੰਮੀ, ਹੁਣ ਮੈਂ ਵੀ ਜਾਣੀ, ਮੈਂ ਵੀ ਲੇਟ ਹੋਈ ਜਾਂਦੀ ਆ, ਫਿਰ ਆ ਕੇ ਦੇਖਦੀ ਆ ਕੀ ਬਣਦਾ।
ਚੱਲ ਤੂੰ ਜਾ, ਤੂੰ ਨਾ ਲੇਟ ਹੋ ਪੁੱਤ। ਮੈਂ ਆਪੇ ਕਰ ਲੂੰ ਜਿਹੜਾ ਕੋਈ ਹੋਇਆ ਕੰਮ ਧੰਦਾ, ਨਾਲੇ ਜਾ ਆਊਂ।
ਚਲੋ ਠੀਕ ਹੈ।
ਤੇ ਮੇਰੀ ਜਵਾਕੜੀ ਨੂੰ ਵੀ ਕਿੰਨੀ ਟੈਨਸ਼ਨ ਪਾ ਛੱਡੀ ਆ ਰੱਬਾ। ਮਾਂਜਾਂ ਭਾਂਡੇ।
ਮੈਨੂੰ ਸਮਝ ਨਹੀਂ ਲੱਗਦੀ ਇਸ ਮੁੰਡੇ ਦਾ ਕਰਾਂ ਕੀ। ਇਹਨਾਂ ਮਾਂ ਪੁੱਤਾਂ ਨੇ ਤਾਂ ਮੈਨੂੰ ਦੁਖੀ ਕਰ ਰੱਖਿਆ।
ਮੰਮੀ। ਮੰਮੀ, ਬਾਪੂ, ਮੰਮੀ ਕਿੱਥੇ? ਮੰਮੀ ਉੱਧਰ ਹੈ ਨਹੀਂ, ਮੈਂ ਤਾਂ ਇੱਧਰ ਵੀ ਦੇਖ ਆਈ।
ਆ ਗਈ ਆ ਲਾਡਲੇ ਦੇ ਮਗਰ।
ਲਾਡਲੇ ਦੇ ਮਗਰ?
ਹਾਂ।
ਕਿਉਂ, ਕਿੱਥੇ ਗਿਆ ਵੀਰਾ?
ਵੀਰਾ ਗਿਆ ਜਿੱਥੇ ਅੱਜ ਕੱਲ ਮੈਨੂੰ ਜਾਣਾ ਚਾਹੀਦਾ ਹੁੰਦਾ, ਉਹ ਅੱਜ ਕੱਲ ਉੱਥੇ ਪ੍ਰਧਾਨਗੀਆਂ ਕਰਦਾ ਫਿਰਦਾ, ਮੂਹਰੇ ਲੱਗਦਾ ਹਰ ਕੰਮ ਦੇ, ਲੜਾਈਆਂ ਕਰਦਾਗਾ ਤੇ ਲੜਾਈਆਂ ਕਰਨ ਵਾਸਤੇ ਗਿਆ, ਯੁੱਧ ਕਰਨ ਵਾਸਤੇ ਗਿਆ ਹੁਣ।
ਨਾਲੇ ਬਾਪੂ ਜੀ, ਤੁਸੀਂ ਜਾਣਾ ਸੀ, ਤੁਸੀਂ ਕਿਉਂ ਨਹੀਂ ਗਏ? ਤੁਸੀਂ ਕਿਉਂ ਘਰੇ ਹੋ?
ਉਹ ਮੈਂ ਜਾਣਾ ਸੀ ਭੋਗ ਤੇ, ਮੈਨੂੰ ਕਹਿੰਦਾ ਨਹੀਂ ਮੈਂ ਆਪੇ ਵਗ ਜਾਊਂਗਾ, ਤੂੰ ਬੈਠ ਘਰੇ। ਤਾਂ ਹੀ ਤਾਂ ਤੈਨੂੰ ਕਹੀ ਜਾਂਦਾ ਵੀ ਜਿੱਥੇ ਮੈਂ ਜਾਣਾ ਹੁੰਦਾ ਉੱਥੇ ਵੀ ਕਹਿੰਦਾ ਕਿ ਵੀ ਮੈਂ ਜਾਊਂਗਾ, ਮੈਂ ਪ੍ਰਧਾਨਗੀਆਂ ਕਰੂੰਗਾ ਮੂਹਰੇ ਜਾ ਜਾ ਕੇ।
ਬਾਪੂ ਜੀ, ਦੋ ਲਾਏ ਨਹੀਂ ਜਾਂਦੇ ਤੁਹਾਡੇ ਤੋਂ ਦੋ ਚਪੇੜੇ ਮਾਰ?
ਉਹ ਦੋ ਲਾਉਣ ਹੀ ਲੱਗਿਆ ਸੀ, ਤੇਰੀ ਮਾਂ ਬੋਲਦੀ ਵੀ ਐ ਮੂਹਰੋਂ, ਹੈ ਲਾਉਣ ਦਿੰਦੀ ਐ, ਕੁਛ ਕਹਿਣ ਦਿੰਦੀ ਐ ਉਹ?
ਚੰਬਲਾਇਆ ਤਾਂ ਮੰਮੀ ਨੇ ਆ ਬਾਪੂ।
ਜੇ ਮੈਂ ਕਹਿਤਾ ਹੁਣ ਤੇ ਹੁਣ ਭੱਜ ਗਈ ਮਗਰ ਆ ਕਿ ਤੂੰ ਤਾਂ ਸਾਨੂੰ ਦੋਨਾਂ ਨੂੰ ਮਰਿਆ ਹੀ ਲੋਚਦਾਗਾ। ਲੋਚਦਾ ਮਰਿਆ, ਮਰੀ ਹੁੰਦੀ ਨਾ ਇਹ ਮੇਰੇ ਮਗਰੋਂ ਲਹੇ ਹੁੰਦੇ ਤਾਂ ਮੈਂ ਤਾਂ ਸੌਖਾ ਸੀ, ਜਾਂ ਮੈਨੂੰ ਰੱਬ ਚੱਕ ਲਵੇ।
ਚੱਲ ਬਾਪੂ ਜੀ, ਐਂ ਕਾਹਤੋਂ ਬੋਲਦੇ ਹੋ? ਚਾਹ ਲਿਆ ਕੇ ਦਵਾਂ ਤੁਹਾਨੂੰ?
ਬਸ ਪੀਤੀ ਪਈ ਆ ਪੁੱਤ ਚਾਹ। ਕਿਹੜੀ
ਬਾਪੂ ਜੀ, ਮੈਂ ਨਾ ਕੌਫੀ ਬਣਾਈ ਹੈ, ਮੈਂ ਤੁਹਾਡੇ ਵਾਸਤੇ ਕੌਫੀ ਲੈ ਕੇ ਆਉਂਦੀ ਹਾਂ, ਠੀਕ ਹੈ?
ਕਿਹੜੀ ਕੌਫੀ ਚੰਗੀ ਲੱਗਦੀ ਹੈ ਭਾਈ? ਹੈ ਜੀ ਲਾਦ ਨਾਲ ਤਾਂ ਬੰਦਾ ਨਾ ਬੇਲਾਦਾ ਹੀ ਚੰਗਾ। ਨੱਕ 'ਚ ਦਮ ਕਰ ਰੱਖਿਆ ਨਾ ਦੋਨਾਂ ਮਾਂ ਪੁੱਤਾਂ ਨੇ ਵੀ ਨਾ ਬੰਦਾ ਇੱਧਰ ਦਾ ਨਾ ਬੰਦਾ ਉੱਧਰ ਦਾ, ਕੀ ਕਹੀਏ ਤੇ ਕੀ ਨਾ।
ਹਲੋ ਬਾਪੂ ਜੀ, ਕੌਫੀ ਪੀ ਲਓ। ਬਾਪੂ ਜੀ, ਇਹਨਾਂ ਦੀ ਆਦਤ ਹੀ ਹੈ ਬੋਲਣ ਦੀ, ਐਵੇਂ ਤੁਸੀਂ ਟੈਨਸ਼ਨ ਨਾ ਲਿਆ ਕਰੋ।
ਟੈਨਸ਼ਨ ਕਿਉਂ ਨਾ ਲਵਾਂ? ਹੈਂ? ਕਿਹਦਾ ਨਹੀਂ ਕਰਨਾ, ਤੇਰਾ ਨਹੀਂ ਸੋਚਣਾ ਮੈਂ ਕਿ ਇਹਦਾ ਮੈਂ ਸੋਚਦਾ ਨਹੀਂ? ਮੈਨੂੰ ਐ ਤਾਂ ਦੱਸ ਪੁੱਤ, ਹੈਂ?
ਸੋਚਦੇ ਤਾਂ ਹੈਗੇ ਆ ਬਾਪੂ ਜੀ ਸਾਡਾ, ਪਰ ਵੀਰਾ ਤਾਂ ਨਹੀਂ ਸਮਝਦਾ ਗਾ।
ਫਿਰ ਜੇ ਉਹ ਨਹੀਂ ਸਮਝਦਾ, ਹੁਣ ਮੈਂ ਦੱਸ ਸਮਝਾਵਾਂ ਕਿਵੇਂ? ਇਹ ਤਾਂ ਦੋਹੇ ਮਾਂ ਪੁੱਤ ਇੱਕੋ ਲੱਤ ਤੇ ਜਾਂਦੇ ਨੇ, ਇੱਕੋ ਇੱਕੋ ਗੱਲ ਹੈ ਇਹਨਾਂ ਦੋਨਾਂ ਦੀ।
ਬਾਪੂ ਜੀ, ਵੀਰਾ ਤੇ ਮੰਮੀ ਇਹ ਤਾਂ ਮੈਨੂੰ ਲੜਨ ਲੱਗ ਜਾਂਦੇ ਨੇ, ਕਹਿੰਦੇ ਤੇਰੇ ਬਾਪੂ ਦੀ ਸੁਣਦੀ ਐ, ਹੈਂ ਸਾਡੀ ਗੱਲ ਨਹੀਂ ਸੁਣਦੀ, ਉਹਨਾਂ ਦੇ ਕੋਲ ਕਿਉਂ ਜਾਨੀ ਆ, ਉੱਥੋਂ ਜਾਣ ਤੇ ਵੀ ਰੋਕਦੇ ਨੇ ਦੀਦੀ ਹੋਰਾਂ ਕੋਲੋਂ।
ਉਹਨਾਂ ਦੇ ਕਰਕੇ ਤਾਂ ਹੁਣ ਤੇਰੇ ਕਰਕੇ ਤਾਂ ਮੈਨੂੰ ਬੋਲ ਗਿਆ, ਕਹਿੰਦਾ ਹੁਣ ਉਹ ਕਰਦੀ ਆ ਇਹ, ਜਾਂਦੀ ਆ ਉੱਧਰ, ਮੈਂ ਇਹਦੇ ਨਾਲ ਵਰਤਦਾ ਨਹੀਂ, ਮੈਂ ਵਰਤਾਰਾ ਨਹੀਂ ਰੱਖਦਾ, ਮੈਂ ਐ ਨਹੀਂ ਕਰਦਾ, ਅੱਗੇ ਜਿੱਥੇ ਮੈਨੂੰ ਮਿਲ ਗਿਆ ਮੈਂ ਉਹਦੀਆਂ ਲੱਤਾਂ ਤੋੜੂ ਮੁੰਡੇ ਦੀਆਂ। ਹੁਣ ਤੂੰ ਕੱਲ ਦੇਖ ਕੇ ਆਈ ਆ ਵੀ ਕੀ ਕੁਛ ਹੋਇਆ ਉਹਦੇ ਨਾਲ ਵਿਚਾਰੇ ਨਾਲ।
ਬਾਪੂ ਜੀ, ਬਾਹਲੀਆਂ ਸੱਟਾਂ ਮਾਰ ਗਈਆਂ ਵਿਚਾਰੇ ਦੇ, ਮੈਂ ਤਾਂ ਪਿੱਛੇ ਹੀ ਭੱਗ ਗਈ ਸੀ, ਘਰੇ ਆ ਗਏ ਸੀ ਮਨਿੰਦਰ ਤੇ ਚਾਚੀ।
ਹਾਂ, ਕੀ ਕਰਾਂ ਤੇ ਕੀ ਨਾ, ਕੀ ਮੈਂ ਇਹਨਾਂ ਨੂੰ ਸਮਝਾਵਾਂ? ਤਾਂ ਹੀ ਤਾਂ ਪੁੱਤ ਮੈਂ ਤੈਨੂੰ ਆਨਾਗਾ, ਤੈਨੂੰ ਕੀ ਲੋੜ ਪਈ ਆ ਇੱਥੇ ਕਲੇਸ਼ 'ਚ ਬੈਠਣ ਦੀ? ਚੁੱਪ ਕਰਕੇ ਤੂੰ ਆਪਦੇ ਦੋ ਅੱਖਰ ਪੜ੍ਹ ਲਾ ਜਾ ਕੇ, ਹੈਂ? ਤੇਰਾ ਪੜ੍ਹਿਆ ਲਿਖਿਆ ਹੀ ਤੇਰੇ ਕੰਮ ਆਊਗਾ, ਇਹਨਾਂ ਨੇ ਕੁਛ ਨਹੀਂ ਤੈਨੂੰ ਦੇਣਾ।
ਬਾਪੂ ਜੀ, ਬਾਹਲੀਆਂ ਸੱਟਾਂ ਮਾਰ ਕੇ ਵਿਚਾਰੇ ਦੇ, ਕੱਲ ਮਨਿੰਦਰ ਭੈਣ ਤੇ ਤਾਈ ਘਰੇ ਆਈ ਸੀ, ਬਥੇਰਾ ਜਲੂਸ ਕੱਢ ਕੇ ਗਈ ਮਾਂ ਦਾ, ਤੇ ਮੰਮੀ ਨੂੰ ਕਹਿੰਦੇ ਮੈਂ ਤਾਂ ਥਾਣੇ ਜਾਂਦੀ ਆ, ਰਿਪੋਰਟ ਕਰਾਉਣੀ ਆ। ਮੰਮੀ ਕਹਿੰਦੀ ਜਾ ਵਗ ਜਾ, ਅਸੀਂ ਨਹੀਂ ਡਰਦੇ ਕਿਸੇ ਤੋਂ।
ਵਧੀਆ ਕੀਤਾ ਜਿਹੜਾ ਇੱਥੇ ਆ ਕੇ ਜਲੂਸ ਕੱਢ ਗਈ ਹੈ, ਇਹ ਵੀ ਇਸੇ ਕਰਵਾਉਣ ਦੇ ਲਾਇਕ ਹੀ ਹੈ। ਬਾਗ ਜਾਵੇ ਥਾਣੇ, ਮੈਂ ਤਾਂ ਕਹਿੰਦਾ ਮੈਂ ਤਾਂ ਤੁੰਨ ਕੇ ਗਵਾਹੀ ਦੇਵਾਂ ਇਹਦੇ ਪ੍ਰਤੀ।
ਡੈਡੀ ਜੀ, ਮੈਂ ਤਾਂ ਵੀਰੇ ਤੋਂ ਕੋਈ ਆਸ ਹੀ ਨਹੀਂ ਰੱਖੀ, ਮੈਨੂੰ ਪਤਾ ਹੀ ਹੈ ਇਹ ਮੇਰੇ ਨਾਲ ਵਰਤਦਾ ਹੀ ਨਹੀਂ।
ਚਲੋ ਕੋਈ ਨਹੀਂ ਪੁੱਤ, ਜਦੋਂ ਅਸੀਂ ਤੇਰੇ ਨਾਲ ਹੈਗੇ ਆ ਵਰਤਣ ਵਾਲੇ, ਮੈਂ ਤਾਂ ਹੈਗਾ। ਹੂੰ।
ਤੁਸੀਂ ਤਾਂ ਹੈਗੇ ਹੋ, ਤਾਂ ਹੀ ਮੈਂ ਜਾਂਦੀ ਨਹੀਂ। ਕੋਈ ਨਾ, ਜੇ ਮੈਂ ਪੜ੍ਹਨਾ ਇੱਥੇ ਐਡਮਿਸ਼ਨ ਕਰਵਾ ਲੂੰਗੀ ਮੈਂ, ਹੁਣ ਉੱਥੇ ਨਹੀਂ ਜਾਂਦੀ ਮੈਂ।
ਚਲ ਜਿਵੇਂ ਤੇਰੀ ਮਰਜ਼ੀ, ਤੂੰ ਆਪਦਾ ਉਹ ਕਰਕੇ ਨਾ ਇੱਥੇ ਐਡਮਿਸ਼ਨ ਦਾ ਕਰ ਲੈ, ਨਾਲੇ ਭਾਈ ਆਪਦਾ ਕਟਾਈ ਸਿਲਾਈ ਜੀ ਵਾਲਾ ਕੰਮ ਸਿੱਖ ਲੈ ਪੁੱਤ, ਕੰਮ ਗੁਣ ਹੱਥ 'ਚ ਹੋਵੇ ਨਾ ਤਾਂ ਚੰਗਾ ਹੁੰਦਾ, ਠੀਕ ਹੈ ਨਾ?
ਹਾਂਜੀ ਬਾਪੂ ਜੀ। ਹਾਂ, ਆਪਾਂ ਗੱਲ ਕਰਿਆ ਆਵਾਂਗੇ। ਹਾਂਜੀ ਬਾਪੂ ਜੀ।
ਪਾਠ ਤੇ ਤਾਂ ਫਿਰ ਮੈਂ ਜਾਂਦਾ ਹੀ ਨਹੀਂ।
ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਜਾ ਆਓ, ਜਾਂਦੇ ਕਿਉਂ ਨਹੀਂ?
ਮੈਂ ਹੁਣ ਮੇਰੀ ਗੱਲ ਸੁਣ, ਜਦੋਂ ਇੱਥੋਂ ਮੈਨੂੰ ਕਹਿ ਕੇ ਗਿਆ, ਕਹਿੰਦਾ ਅਸੀਂ ਆਪੇ ਜਾਵਣਾਂਗੇ, ਵਗ ਜੂ ਤੇਰੀ ਮਾਂ ਪ੍ਰਧਾਨ ਉਹਨਾਂ ਦੇ ਭੋਗ ਤੇ, ਕੀ ਕਹਿਣਗੇ ਲੋਕ ਵੀ ਕਿੱਕਰ ਸਿਉਂ ਆਪ ਤਾਂ ਆਇਆ ਨੀਗਾ ਤੇ ਮੁੰਡੇ ਨੂੰ ਭੇਜਤਾ, ਨਾਲੇ ਹੁਣ ਇਹ ਜ਼ਿੰਮੇਵਾਰੀਆਂ ਤੋਂ ਫਾਰਗ ਹੋ ਕੇ ਬੈਠ ਗਿਆ।
ਕਹਿਣਾ ਹੀ ਹੁਣ ਲੋਕਾਂ ਨੂੰ ਕੀ ਪਤਾ।
ਬੇਇੱਜ਼ਤੀ ਕਰਾਉਂਦੇ ਆ ਮੇਰੀ।
ਇਹ ਤਾਂ ਜਾਣ ਜਾਣ ਕੇ ਐਂ ਕਰਦਾ ਵੀਰਾ ਤਾਂ ਹਰ ਗੱਲ 'ਚ।
ਕਰਦਾ ਤਾਂ ਕਰਦਾ ਰਵੇ ਫਿਰ। ਮੈਨੂੰ ਤਾਂ ਐਂ ਆਈ ਜਾਂਦਾ ਬਸ ਵੀ ਕੱਲ ਨੂੰ ਉਹ ਜਵਾਕ ਦਾ ਕੀ ਬਣੂਗਾ, ਜੇ ਇਹਨੇ ਬਾਈ ਚਾਂਸ ਉਹਨੂੰ ਕੋਈ ਕੁੱਟਮਾਰ ਕਰਕੇ ਕੋਈ ਜਾ ਜਾਂਦੀ ਕਰਤੀ ਨਾ, ਸਾਰਾ ਟੱਬਰ ਫਸ ਜੂ ਆਪਣਾ।
ਫਸੂਗਾ ਤਾਂ ਹੈਗਾ ਬਾਪੂ ਜੀ।
ਤੇ ਫਸਾਊ ਤੇਰੀ ਮਾਂ, ਤੈਨੂੰ ਮੈਂ ਦੱਸਾਂ ਫਿਰ।
ਕੋਈ ਨਾ, ਮੈਂ ਮਨਿੰਦਰ ਭੈਣ ਨਾਲ ਗੱਲ ਕਰੂੰਗੀ ਇਸ ਗੱਲ ਬਾਰੇ।
ਚੱਲ ਦੇਖ ਲਈ ਭਾਈ। ਲੈ ਬਸ ਪੁੱਤ, ਮੈਂ ਤਾਂ ਪੀ ਲਈ ਜਿਹਨੇ ਪੀਣੀ।
ਬਸ ਬਾਪੂ ਜੀ।
ਹਾਂ ਬਸ ਬਹੁਤ ਹੈ।
ਚਲੋ ਠੀਕ ਹੈ ਬਾਪੂ ਜੀ।
ਆਏ ਓਏ। ਹਾਂ।
ਹੈਲੋ, ਹਾਂਜੀ, ਹਾਂ ਘਰੇ ਹੀ ਸੀਗਾ। ਕੋਈ ਨਹੀਂ, ਆ ਜਿਓ। ਮੈਂ ਅੱਧੇ ਘੰਟੇ ਨੂੰ ਫਿਰ ਜਾਣਾ, ਛੇਤੀ ਆ ਜਿਓ। ਹੈਂ, ਚੰਗਾ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਆ ਲੈ ਲਓ ਬੱਕਰੀ।
ਹੋਰ ਠੀਕ ਠਾਕ ਹੈ ਜੀ?
ਹਾਂਜੀ, ਆਪਣਾ ਦੱਸੋ, ਸਾਰੇ ਵਧੀਆ ਜੀ?
ਹਾਂਜੀ ਹਾਂਜੀ, ਠੀਕ ਹੈ। ਤੇ ਤੁਹਾਡੇ ਕੋਲੇ ਆਏ ਸੀ ਸਰਪੰਚ ਸਾਹਿਬ ਵੀ ਉਹ ਮੁੰਡਾ ਕਿੱਕਰ ਸਿਆਂ ਦਾ ਬਲਾਕ ਉਹ ਕਰਦਾ, ਕਾਰਵਾਈਆਂ ਪਾਉਂਦਾ ਮੁੰਡੇ ਤੇ, ਤੇ ਮੁੰਡਾ ਕੁੱਟਿਆ ਆਪਣਾ ਖੇਤ ਉਹਨੇ।
ਬਹੁਤ ਮਾੜੀ ਗੱਲ ਕਰੀ ਜੀ ਉਹਨੇ।
ਹਾਂ, ਉਹਦੇ ਤਾਂ ਆਹ ਚੀਜ਼ਾਂ ਤੇ ਇੱਥੇ ਸੱਟਾਂ ਹੈ, ਅੱਖ ਤੇ ਸੱਟ ਮਾਰੀ ਤੇ ਢਿੱਡ 'ਚ ਵੀ ਲੱਤਾਂ ਲੁੱਤਾਂ ਬਾਹ ਮਾਰ ਗਿਆ। ਤਿੰਨ ਚਾਰ ਮੁੰਡੇ ਹੋਰ ਸੀ ਇਹਦੇ ਨਾਲ।
ਤੇ ਉਹ ਬਾਈ ਸੱਟ ਤਾਂ ਨਹੀਂ ਗਈ?
ਸੱਟ ਤਾਂ ਹੈਗੀ ਹੈ ਜੀ।
ਤੇ ਉਹ ਦਵਾਈ ਦਵਾਈ ਦਵਾਤੀ ਹੋਈ ਜੀ?
ਦਵਾਈ ਤਾਂ ਅਸੀਂ ਦਵਾਤੀ ਤੇ ਪਰ ਹੁਣ ਆਏ ਦੱਸੋ ਵੀ ਅਸੀਂ ਫਿਰ ਇਹਦਾ ਤੁਹਾਡੇ ਕੋਲ ਤਾਂ ਆਏ ਆ ਵੀ ਜੇ ਤਾਂ ਸੁੱਖ ਹੱਲ ਨਿਕਲ ਤਾਂ ਦੱਸੋ, ਨਹੀਂ ਅਸੀਂ ਥਾਣੇ ਜਾਵਾਂਗੇ।
ਨਾ ਥਾਣੇ ਜਾਣ ਵਾਲੀ ਤਾਂ ਕਾਹਦੀ ਗੱਲ ਆ, ਨਾ ਆਪਾਂ ਹੱਲ ਕੱਢਾਂਗੇ ਜੀ।
ਦੇਖੋ ਜੀ, ਮੇਰੇ ਜਵਾਕ ਨੇ ਤਾਂ ਇਕੱਲੇ ਨੇ 100 ਥਾਂ ਜਾਣਾ, ਜਦੋਂ ਉਹੀ ਹੈ ਸਭ ਕਾਸੇ ਦੇ ਮੂਹਰੇ। ਹੁਣ ਮੈਂ ਤਾਂ ਉਸੇ ਨੂੰ ਭੇਜੂ, ਮੈਂ ਤਾਂ ਜਾ ਨਹੀਂ ਸਕਦੀ। ਤੇ ਫਿਰ ਇਹ ਜੇ ਤਾਂ ਚਾਰ ਲੰਗੜੇ ਰਾਹ 'ਚ ਇਕੱਠੇ ਕਰਕੇ ਮੇਰੇ ਜਵਾਕ ਨੂੰ ਕੋਈ ਹੋਰ ਗੱਲ ਕਰਦੇ ਨੇ, ਫੇਰ ਮੈਂ ਕੀ ਕਰੂੰਗੀ?
ਉਹ ਤਾਂ ਗੱਲ ਸਹੀ ਹੈ ਤੁਹਾਡੀ। ਇਹ ਗੱਲ ਕਿ ਸਮਝਦਾ ਕਿਉਂ ਨਹੀਂ, ਇੰਨਾ ਸਮਝਾਇਆ ਉਹਨੂੰ ਜੀ ਪੰਚਾਇਤ 'ਚ ਵੀ।
ਇਹ 4 ਕਿੱਲਿਆਂ ਦਾ ਰੌਲਾ ਜੀ, ਇਹ ਐਂ ਕਹਿੰਦੇ ਵੀ 4 ਕਿੱਲੇ ਸਾਨੂੰ ਛੱਡ ਦਿਓ ਤੇ ਤੁਸੀਂ ਵਗ ਜਾਓ ਇੱਥੋਂ।
ਤੇ ਉਹ ਤੇ ਕਿਹਾ ਤਾਂ ਸੀਗਾ ਵੀ 4 ਕਿੱਲੇ ਦੇਣੇ ਪੈਣਗੇ, ਹੱਕ ਬਣਦਾ ਤੁਹਾਡਾ।
ਫਿਰ ਉਹੀ ਤਾਂ ਗੱਲ ਹੈ।
ਵੀ ਤੁਹਾਡੇ ਪੈਸੇ ਮਿਲ ਜਾਣਗੇ, ਵੀ ਹੌਲੀ ਹੌਲੀ ਦੇ ਦੇਣਗੇ।
ਮੇਰਾ ਜਵਾਕ ਆਪਦਾ ਹੱਕ ਮੰਗਦਾ ਨਾ, ਉਹਨਾਂ ਦਾ ਕੋਈ ਹੱਕ ਨਹੀਂ ਮੰਗਦਾ। ਪਰ ਗੱਲ ਆਹੀ ਹੈ ਵੀ ਉਹਨਾਂ ਨੂੰ ਆਏ ਇਹ ਸਾਡੇ ਹੱਥ ਲਈ ਕਿਤੇ 4 ਕਿੱਲੇ ਨਾ ਨਿਕਲ ਜਾਣ, ਮਾਂ ਪੁੱਤਾਂ ਦੀ ਆਹ ਸੋਚ ਆ ਉਹਨਾਂ ਦੀ।
ਐਂ ਗੱਲ ਨਾ ਭਾਈ, ਨੁਕਸਾਨ ਬਾਹਲਾ ਵੱਡਾ ਨਾ ਕਰ ਲਿਓ ਤੁਸੀਂ ਕਦੇ।
ਉਹ ਤਾਂ ਫਿਰ ਹੋਊਗਾ ਹੀ, ਜਦੋਂ ਹੁਣ ਇਹ ਐਵੇਂ ਬਗੈਰ ਮਤਲਬ ਤੋਂ ਸਾਡਾ ਮੁੰਡਾ ਤਾਂ ਨਾਲ ਤੁਹਾਨੂੰ ਪਤਾ ਕਿੰਨਾ ਕੁ ਬੋਲਿਆ ਕਦੇ, ਉਹ ਤਾਂ ਇੰਨੀਆਂ ਪੰਚਾਇਤਾਂ ਹੋਈਆਂ ਉਦੋਂ ਨਹੀਂ ਕੋਈ ਗੱਲ ਕਰੀ, ਤੇ ਇਹ ਕੀ ਕੁਛ ਕਰਦਾ ਹੈ।
ਨਾ ਉਹ ਤਾਂ ਪਤਾ ਬਾਕੀ ਨਰਮ।
ਮੇਰੇ ਜਵਾਕ ਨੂੰ ਤਾਂ ਇਹ ਜਮਾਂ ਦੇਖ ਕੇ ਨਹੀਂ ਰਾਜੀ, ਮਾਂ ਪੁੱਤ ਬਾਲ ਮੂਰ ਦੇ ਵੀ ਲੰਘਣ ਦਿੰਦੇ। ਫਿਰ ਦੱਸੋ ਮੈਂ ਲੈ ਕੇ ਜਾਵਾਂ ਕਿੱਥੇ ਜਵਾਕਾਂ ਨੂੰ?
ਬਹੁਤ ਗਲਤ ਗੱਲ ਹੈ ਜੀ ਉਹਨਾਂ ਦੀ। ਬਹੁਤ ਵਾਰੀ ਸਮਝਾ ਲਿਆ, ਹੁਣ ਜਿਵੇਂ ਸਮਝਦੇ ਨਹੀਂ ਤਾਂ ਹੁਣ ਪੰਚਾਇਤ ਨੂੰ ਵੀ ਉਹ ਕਰਦਾ ਹੈ।
ਉਹੀ ਗੱਲ ਹੈ ਜੀ। ਫਿਰ ਹੁਣ ਇਹ ਜਾਂ ਤਾਂ ਇੱਕ ਵਾਰੀ ਤੁਸੀਂ ਕਿੱਕਰ ਸਿਆਣਾ ਕਰ ਲਓ ਗੱਲਬਾਤ, ਨਹੀਂ ਫਿਰ ਅਸੀਂ ਤੁਹਾਨੂੰ ਅੱਜ ਦਾ ਦਿਨ ਤਾਂ ਤੁਹਾਨੂੰ ਦੇਤਾ ਸੀ ਤੇ ਤੜਕੇ ਅਸੀਂ ਥਾਣੇ ਆਵਾਂਗੇ।
ਠੀਕ ਹੈ ਜੀ। ਚੱਲ ਕੋਈ ਥਾਣੇ ਦਾ ਰਹਿਣ ਦੋ, ਕੋਈ ਨਾ ਮੈਂ ਕਿੱਕਰ ਸਿੰਘ ਕੋਲੇ ਵਗ ਜਾਊਂਗਾ ਤੇ ਉਹਨੂੰ ਸਮਝਾਉਂਗਾ ਕਿ ਭਾਈ ਦੇਖ, ਗੱਲ ਬਾਹਲੀ ਵੱਧਦੀ ਜਾਂਦੀ ਹੈ ਤੇ ਕੱਲ ਨੂੰ ਵੱਡਾ ਨੁਕਸਾਨ ਹੋ ਜਾਊਗਾ, ਫਿਰ ਕੀ ਖੱਟੋਗੇ?
ਨਹੀਂ ਫਿਰ ਇਹੀ ਕਹਿੰਦੇ ਆ ਨਾ ਤੁਹਾਨੂੰ ਵੀ ਜੇ ਕੋਈ ਕੱਲ ਨੂੰ ਗੱਲਬਾਤ ਹੁੰਦੀ ਹੈ, ਜ਼ਿੰਮੇਵਾਰ ਇਹ ਹੈ।
ਬੇਸ਼ੱਕ ਦੀ ਕੋਈ ਰੱਬੋਂ ਕਿਸੇ ਨੂੰ, ਸਾਡੇ ਤਿੰਨ ਮੈਂਬਰ ਅਸੀਂ, ਸਾਨੂੰ ਰੱਬੋਂ ਕੋਈ ਗੱਲਬਾਤ ਹੁੰਦੀ ਹੈ, ਇਹ ਜ਼ਿੰਮੇਵਾਰ ਹੈ ਇਹਦਾ ਮੁੰਡਾ ਤੇ ਇਹਦੀ ਘਰ ਵਾਲੀ।
ਚੱਲ ਕੋਈ ਨਹੀਂ।
ਇਹਨੂੰ ਆਪ ਨੂੰ ਮੈਂ ਜਮਾ ਨਹੀਂ ਕਹਿੰਦੀ ਜਦੋਂ ਵਿੱਚ ਵਿਚਾਲੇ ਨਹੀਂ ਕਿਸੇ ਗੱਲ ਦੇ।
ਚੱਲ ਕੋਈ ਨਹੀਂ, ਮੈਂ ਕਿਰਾਂ ਜਾ ਆਇਆ, ਉਹਨੂੰ ਕਿੱਕਰ ਸਿੰਘ ਨੂੰ ਸਮਝਾ ਦੂੰਗਾ, ਜੇ ਮੁੰਡਾ ਹੋਇਆ ਨਾਲ ਮੈਂ ਉਹਨੂੰ ਵੀ ਕਹੂੰਗਾ।
ਹਾਂ ਹਾਂ, ਤੁਸੀਂ ਉਹਨੂੰ ਵੀ ਆਖ ਕੇ ਦੇਖ ਲਓ। ਕੇਰਾਂ ਤੁਹਾਨੂੰ ਅਸੀਂ ਐਂ ਕਰਤਾ ਵੀ ਤੁਸੀਂ ਇੱਕ ਵਾਰੀ ਪੁੱਛ ਲਓ ਤੇ ਮੈਨੂੰ ਇਹ ਤੜਕੇ ਨੂੰ ਤੁਸੀਂ ਫਾਈਨਲ ਕਰਕੇ ਸਾਰੀ ਗੱਲ ਦੱਸਣੀ ਹੈ।
ਨਾ ਨਾ, ਕੋਈ ਨਹੀਂ, ਤੁਸੀਂ ਬੇਪਰਵਾਹ ਰਹੋ ਜੀ। ਬਾਕੀ ਥੋੜਾ ਨਿਬੇੜਾਂਗੇ, ਕਹਾਂਗੇ, ਬਾਕੀ ਉਹਨੂੰ ਮੁੰਡੇ ਨੂੰ ਸਮਝਾਵਾਂਗੇ ਵੀ ਨਾ ਸਮਝੀਆਂ ਨਾ ਕਰ, ਇਹਨਾਂ 'ਚ ਕੁਛ ਨਹੀਂ ਕੰਮਾਂ 'ਚ ਜੀ।
ਨਿਬੜਦਾ ਤਾਂ ਦੇਖੋ ਸਾਡਾ ਹੈ ਨਹੀਂ, ਨਾ ਤਾਂ ਅੱਜ ਤੱਕ ਸੋਥੋਂ ਨਿਬੜਿਆ। ਤੇ ਇਹ ਤਾਂ ਸਾਨੂੰ ਠੀਕ ਹੈ, ਇੱਕ ਤਲਾਹ ਕਰਨੀ ਪੈਂਦੀ ਹੈ, ਤੁਸੀਂ ਪਿੰਡ ਦੇ ਮੁੱਖ ਬੰਦੇ ਹੈ। ਤੇ ਪਰ ਨਾ ਨਿਬੜਿਆ ਤੇ ਨਾ ਹੀ ਸਾਡਾ ਐ ਨਿਬੜੇ। ਸਾਡਾ ਨਿਬੜੂਗਾ ਜਾਂ ਤਾਂ ਥਾਣੇ 'ਚ ਤੇ ਜਾਂ ਫਿਰ ਕੋਈ ਜਿੱਦੇ ਕੋਈ ਇਹਨਾਂ ਨੇ ਨਫਾ ਨੁਕਸਾਨ ਕਰਤਾ ਉੱਥੇ।
ਚੱਲ ਕੋਈ ਨਹੀਂ, ਆਪਾਂ ਹੁਣ ਜ਼ੋਰ ਲਾਵਾਂਗੇ, ਨਿਬੇੜਾਂਗੇ। ਹੁਣ ਥਾਣੇ ਠੱਪੇ ਵਾਲੀ ਦੀ ਕੋਈ ਵੱਡੀ ਗੱਲ ਵੀ ਨਹੀਂ, ਬਾਕੀ ਘਰਾਂ ਦੇ ਘਰਾਂ ਤੁਸੀਂ, ਇਹ 'ਚ ਕਿਹੜਾ ਕੋਈ ਉਹ ਹੁੰਦਾ ਜੀ ਹੈਂ।
ਅਸੀਂ ਸਮਝਦੇ ਹਾਂ ਨਾ, ਉਹ ਨਹੀਂ ਸਮਝਦੇ ਵੀ ਅਸੀਂ ਘਰਾਂ ਦੇ ਘਰ।
ਚੱਲ ਤੁਸੀਂ ਸਿਆਣੇ ਹੋ, ਸਮਝਦੇ ਹੋ, ਤਾਂ ਹੀ ਫਿਰ ਤੁਹਾਨੂੰ ਚੰਗੇ ਕਹਿੰਦੇ ਅਸੀਂ।
ਅਸੀਂ ਤਾਂ, ਮੈਂ ਤਾਂ ਇਹ ਸੋਚਦੀ ਹਾਂ, ਮੈਂ ਡਰ ਡਰ ਕੇ ਆਪਦੇ ਬੱਚੇ ਪਾਲੇ ਵੀ ਡਰ ਡਰ ਕੇ ਇਹਨਾਂ ਤੋਂ ਵੀ ਤੇ ਪਿੰਡ ਤੋਂ ਵੀ। ਮੈਨੂੰ ਆਏ ਚੇ ਹਜੇ ਪਿੰਡ ਨਹੀਂ ਮੇਰੇ ਤੇ ਮਾੜੀ ਕਰਦਾ, ਇਹ ਆਪਦਾ ਘਰ ਮੇਰੇ ਤੇ ਮਾੜੀ ਕਰਦਾ। ਮੈਂ ਬਹੁਤ ਅੰਦਰ ਵੜ ਵੜ ਕੇ ਵੀ ਦੇਖ ਲਿਆ, ਇਹ ਸਾਨੂੰ ਅੰਦਰ ਵੜੇ ਨੂੰ ਰਹਿਣ ਹੀ ਨਹੀਂ ਦਿੰਦੇ। ਹੁਣ
ਚੱਲ ਕੋਈ ਨਹੀਂ ਜੀ, ਮੈਂ ਜਾਣਾਗਾ ਹੁਣ, ਬਸ ਜਾ ਕੇ ਕਹਿ ਦੇਣਾ ਕਿੱਕਰ ਸਿੰਘ ਨੂੰ।
ਜੇ ਮੇਰਾ ਜਵਾਕ ਖੇਤ ਜਾਂਦਾ, ਹੁਣ ਉਹਦੇ ਨਾਲ ਮੈਂ ਤਾਂ ਜਾ ਨਹੀਂ ਸਕਦੀ, ਨਾ ਮੇਰੀ ਧੀ ਨੂੰ ਮੈਂ ਮਟਿਆਰ ਨੂੰ ਭੇਜ ਸਕਦੀ ਹਾਂ।
ਨਹੀਂ,
ਉੱਥੇ ਅੱਜ ਮੇਰਾ ਜਵਾਕ ਕੁੱਟਿਆ ਇਹਨਾਂ ਨੇ, ਚਾਰ ਦਿਨਾਂ ਨੂੰ ਕੋਈ ਕੁਛ ਮੇਰੀ ਧੀ ਨੂੰ ਹੋਰ ਜਿਹੜੇ ਉੱਪਰੇ ਲੰਗਾੜੇ ਲਿਆਉਂਦਾ, ਕਿਸੇ ਨੇ ਮਾੜੀ ਜਿਹੀ ਹੋਈ ਕਹਿਤੀ ਤਾਂ ਮਰਨ ਹੋ ਜਾਊ।
ਗਲਤ ਗੱਲ ਹੈ ਨਾ ਜੀ। ਬਾਕੀ ਇਹਨਾਂ ਦੇ ਆਪਦੇ ਘਰੇ ਵੀ ਮਟਿਆਰ ਕੁੜੀ ਹੈ, ਚੰਗਾ ਹੀ ਲੱਗਦਾ ਲਗਾੜਿਆਂ ਨੂੰ ਲਿਆਉਂਦਾ, ਕੱਲ ਨੂੰ ਘਰੇ ਆਉਣਗੇ।
ਹਾਂ, ਇੰਨਾ ਤਾਂ ਸੋਚਦਾ ਨਹੀਂ ਵੀ ਸਾਡੇ ਘਰੇ ਵੀ ਮਟਿਆਰ ਕੁੜੀ, ਇੰਨਾ ਤਾਂ ਸੋਚਦਾ ਨਹੀਂ। ਜੇ ਇੰਨਾ ਸੋਚਣ ਵਾਲੇ ਹੁੰਦੇ ਮਾਂ ਪੁੱਤ, ਫਿਰ ਆਹ ਕੁਛ ਹੁੰਦਾ ਹੀ ਨਹੀਂ ਸੀ, ਸਾਡਾ ਘਰ ਹੀ ਨਹੀਂ ਏਰੂ ਫੇਰੂ ਹੁੰਦਾ ਸੀ ਫਿਰ।
ਅਸਲ ਵਿੱਚ ਭਾਈ ਕਿੱਕਰ ਸਿੰਘ ਦਾ ਨਹੀਂ ਚੱਲਦਾ ਜ਼ੋਰ ਥੋੜਾ ਜਿਹਾ, ਉਹਦੇ ਘਰੋਂ ਜਿਹੜੀ ਥੋੜੀ ਉਹ ਜ਼ਿਆਦਾ ਤੇਜ਼ ਹੈ ਉਹ ਮੁੰਡੇ ਨੂੰ।
ਉਹੀ ਨੁਕਸਾਨ ਕਰਾਉਂਦੀ ਹੈ, ਉਹੀ ਕਰਾਉਂਦੀ ਹੈ ਜਿੰਨਾ ਕਰਾਉਂਦੀ ਹੈ। ਜੇ ਉਹ ਲੜ ਕਰਕੇ ਉਹ ਕਰੇ, ਮੈਂ ਮੇਰੇ ਪੁੱਤ ਦੇ ਨਾਲੇ ਸੱਟਾਂ ਮਾਰ ਨਾਲੇ ਮੈਂ ਮੇਰਾ ਪੁੱਤ ਘਰੇ ਹੀ ਰੱਖਿਆ ਵੀ ਨਾ ਪੁੱਤ ਕੋਈ ਨਹੀਂ, ਉਹਨੇ ਜਿਹੜਾ ਕਰਤੀ ਪਹਿਲ ਕਰਤੀ, ਤੂੰ ਨਾ ਕਿਸੇ ਗੱਲ ਦਾ ਕੋਈ ਉਹ ਕਰ। ਜੇ ਮੈਂ ਕਹਿੰਦੀ ਵੀ ਚੱਲ ਸੱਦ ਲਾ ਤੂੰ ਵੀ, ਉਹਦੇ ਕਿਹੜਾ ਦੋਸਤ ਮਿੱਤਰ ਨੇ ਜਾਂ ਕੋਈ ਹੋਰ ਬੰਦੇ ਹੀ ਮਿਲਦੇ।
ਚਲੋ ਤੁਸੀਂ ਚੰਗਾ ਕਰਿਆ ਜੀ। ਹੈਗਾ ਜੀ ਉਹ ਤਾਂ ਫਿਰ, ਇਹ ਤਾਂ ਜਿੱਡੀ ਤੁਸੀਂ ਗੱਲ ਵਧਾਈ ਜਾਓ ਉਡੀ ਵਧੀ ਜਾਊ।
ਹਾਂ, ਅਸੀਂ ਵੀ ਕਿਤੇ ਸੱਦ ਕੇ ਉਹਦੀ ਲੱਤ ਬਾਂਹ ਤੜਾ ਸਕਦੇ ਸੀ, ਪਰ ਕਿਉਂ, ਕਾਹਦੇ ਪਿੱਛੇ? ਮੈਂ ਐਂ ਸੋਚ ਗਈ ਵੀ ਕਿਉਂ ਜਵਾਕ ਦਾ ਬੈਰ ਪਾਉਣਾ, ਕਿਉਂ ਬੈਰ ਪਾਉਣਾ।
ਚਲੋ ਚੰਗੀ ਗੱਲ ਕਰੀ, ਸਮਝਦਾਰੀ ਵਰਤੀ ਜੀ।
ਤੇ ਕੱਲੇ ਕੱਲੇ ਹੈਗੇ ਆ, ਉਹਨੇ ਵੀ ਕੱਲੇ ਨੇ ਜਾਣਾ, ਮੇਰੇ ਜਵਾਕ ਨੇ ਵੀ ਕੱਲੇ ਨੇ ਜਾਣਾ। ਉਹ ਉਹਨੂੰ ਸਾਰਾ ਦਿਨ ਪੁੱਠੀਆਂ ਪੁੱਠੀਆਂ ਮੱਤਾਂ ਦਿੰਦੀ ਹੈ, ਉਹਦੇ ਕੋਲੇ ਹੋਰ ਕੋਈ ਕੰਮ ਨਹੀਂ ਇਹ ਤੋਂ ਬਿਨਾਂ।
ਉਹ ਚੱਕਰ ਉਹੀ ਹੈ ਨਾ ਜੀ, ਫਿਰ ਬੁੜੀਆਂ ਜਦੋਂ ਬਾਹਲਾ ਉਹ ਕਰ ਦਿੰਦੀਆਂ, ਜਵਾਕਾਂ ਨੂੰ ਚਮਲਾ ਲੈਂਦੀਆਂ, ਫਿਰ ਮਗਰੋਂ ਇਹੀ ਤੰਗ ਕਰੂ ਇਹਨੂੰ,
ਤੰਗ ਤਾਂ ਕਰੂਗਾ ਹੀ ਇਹ, ਫੇਰ ਹੀ ਇਹਨੂੰ ਪਤਾ ਲੱਗੂ ਜਦੋਂ ਇਹਦੇ ਪਈਆਂ ਆਪਦੇ।
ਫਿਰ ਉਹਦਾ ਹੱਲ ਨਹੀਂ ਹੋਣਾ ਕੋਈ।
ਚਲ ਤੁਸੀਂ ਕਰਕੇ ਪਤਾ ਨਾ ਪੁੱਛ ਕੇ ਮੈਨੂੰ ਦੱਸ ਉਹ ਕਰ ਦਿਓ, ਚਾਹੇ ਤਾਂ ਅੱਜ ਦੱਸ ਦਿਓ, ਨਹੀਂ ਤੜਕੇ ਮੈਨੂੰ 8 ਵਜੇ ਦੱਸ ਦਿਓ, ਮੇਰੀ ਕੁੜੀ 8 ਵਜੇ ਡਿਊਟੀ ਜਾਂਦੀ ਹੁੰਦੀ ਆ।
ਨਾ ਨਾ, ਕੋਈ ਨਹੀਂ, ਕੋਈ ਨਹੀਂ, ਮੈਂ ਜ਼ਰੂਰ ਹੁਣੀ ਜਾਣਾ, ਪਹਿਲਾਂ ਤੁਹਾਡਾ ਕੰਮ ਕਰਕੇ ਆਉਂਗਾ ਜੀ।
ਹਾਂ, ਚਲ ਠੀਕ ਹੈ ਜੀ।
ਚੰਗਾ। ਮਾੜੀ ਗੱਲ ਹੈ ਜਵਾਕਾਂ ਦੀ, ਘਰੇ ਫਰਕ ਪਈ ਜਾਂਦਾ ਰਹੇ। ਚੱਲ ਕੋਈ ਨਹੀਂ, ਆਪਾਂ ਕਿਰਨ ਕੇ ਕਸਮ ਕੋਲੇ ਜਾ ਆਉਂਦੇ ਹਾਂ।
ਤਾਈ, ਕੀ ਹੋ ਗਿਆ ਤਾਈ, ਇੰਜ ਪੈ ਗਏ?
ਸਿਰ ਜਿਹਾ ਦੁਖੀ ਜਾਂਦਾ ਸੀ ਹਰਪ੍ਰੀਤ, ਤਾਂ ਪੈ ਗਈ।
ਅੱਛਾ, ਤੇ ਦਵਾਈ ਲੈ ਲਈ ਤੁਸੀਂ?
ਹਾਂ, ਲੈ ਲਈ ਸੀ ਗੋਲੀ। ਹੋਰ ਠੀਕ ਹੈ?
ਹਾਂ, ਮੈਂ ਤਾਂ ਠੀਕ। ਘਰੇ ਕੋਈ ਦਿਖਦਾ ਹੀ ਨਹੀਂ ਦੀਦੀ।
ਉਹ ਪੁੱਤ ਆਪਦੀ ਡਿਊਟੀ ਤੇ ਗਈ ਹੈ।
ਅੱਛਾ, ਤੇ ਮੰਨਾ ਤਾਂ ਅੰਦਰ ਹੋਊਗਾ?
ਨਹੀਂ, ਮੰਨਾ ਵੀ ਕਾਲਜ ਗਿਆ ਹੈਗਾ।
ਲੈ, ਕਾਲਜ ਕਾਹਤੋਂ ਭੇਜਤਾ ਤਾਈ? ਸੱਟਾਂ ਤਾਂ ਉਹਦੀਆਂ ਠੀਕ ਨਹੀਂ ਹੈਗੀਆਂ।
ਫਿਰ ਪੁੱਤ ਉਹਨੇ ਆਪਦਾ ਐ ਵੀ ਚੱਲ ਐਡਮਿਸ਼ਨ ਕਰਾਇਆ ਆਊਗਾ, ਨਾਲੇ ਤਾਂ ਨਾਲੇ ਗਾਹਾਂ ਕਲਾਸਾਂ ਕਲੂਸਾਂ ਦਾ ਪੁੱਛਿਆ ਹੋਊ, ਫਿਰ ਉਹਨੇ ਦਿਨ ਰੈਸਟ ਕਰ ਲੂਗਾ। ਹੋਰ ਤੂੰ ਦੱਸ।
ਅੱਛਾ, ਤੇ ਦਵਾਈ ਚੱਲੀ ਜਾਂਦੀ ਵੀਰੇ ਦੀ?
ਹਾਂ ਪੁੱਤ, ਦਵਾਈ ਤਾਂ ਦਵਾਈ ਜਾਂਦੇ ਆ।
ਚਲ ਦਵਾਈ ਵਧੀਆ ਦਵਾ ਲਓ, ਕੋਈ ਡੂੰਘੀ ਸੱਟ ਗੁੱਜੀ ਸੱਟ ਸੁੱਟ ਤਾਂ ਨਹੀਂ ਹੈਗੀ?
ਦਿਖਾਇਆ ਸੀ ਪੁੱਤ ਡਾਕਟਰ ਨੂੰ ਅਸੀਂ, ਤੇ ਊਂ ਤਾਂ ਉਹ ਕਹਿੰਦਾ ਵੀ ਸੱਟ ਤਾਂ ਥੋੜੀ ਹੈ, ਪਰ ਉਹ ਕੁਛ ਕਹਿ ਵੀ ਨਹੀਂ ਸਕਦੇ ਜਿੰਨਾ ਚਿਰ ਹਜੇ ਕੋਈ ਅਸੀਂ ਐਕਸਰੇ ਉਕਸਰੇ ਕਰਾ ਲਈਏ ਤੇ ਫਿਰ ਪਤਾ ਲੱਗੂਗਾ ਵੀ ਜ਼ਿਆਦੇ ਗੁੱਜੀ ਗੱਜੀ ਨਾ ਹੋਵੇ।
ਹੂੰ। ਹੋਰ ਤਾਈ, ਐਕਸਰੇ ਕਰਾ ਲਿਓ, ਐਕਸਰੇ 'ਚ ਪਤਾ ਲੱਗ ਜੂਗਾ ਨਾ, ਫਿਰ ਉਸ ਦੇ ਹਿਸਾਬ ਨਾਲ ਡਾਕਟਰ ਦਵਾਈ ਦੇ ਦੂਗਾ।
ਹਾਂ, ਬਾਂਹ ਵਾਲਾ ਦਰਦ ਕਰਦੀ ਹੈਗੀ ਤੇ ਵੀ ਬਾਂਹ ਤੇ ਨਾ ਅਸੀਂ ਆਖਿਆ ਕਿੱਥੇ ਜ਼ਿਆਦੇ ਗੁੱਜੀ ਉਹ ਕਰਤਾ ਹੋਵੇ ਇਹਨਾਂ ਨੇ। ਭਾਈ ਕੀ ਪਤਾ, ਬਾਕੀ ਬੂਟ ਬਾਟ ਪਾਏ ਹੋਣਗੇ, ਕਿਵੇਂ ਕੁੱਟਿਆ ਵਿਚਾਰੇ ਨੂੰ ਜਵਾਕ ਨੂੰ।
ਹਾਂ ਤਾਈ, ਕੀ ਕਹਿ ਸਕਦੇ ਆ।
ਹਾਂ ਚੱਲ ਪੁੱਤ, ਜਿਵੇਂ ਕੋਈ ਫਿਰ ਅਗਲੇ ਨੂੰ ਚੰਗਾ ਲੱਗਦਾ ਹਨਾ। ਹਾਂ, ਹੋਰ ਤੂੰ ਦੱਸ ਕਿਵੇਂ ਗੇੜਾ ਮਾਰ ਲਿਆ?
ਮੈਂ ਤਾਂ ਉਹੀ ਗੇੜਾ ਮਾਰ ਲਿਆ, ਮੈਂ ਕਿਹਾ ਚੱਲ ਦੀਦੀ ਤੇ ਵੀਰੇ ਦਾ ਪਤਾ ਲਿਆ ਵਾਂ।
ਅੱਛਾ ਅੱਛਾ, ਚੱਲ ਚੰਗਾ ਪੁੱਤ, ਤੂੰ ਤਾਂ ਆ ਜਾ ਕਰ, ਤੈਨੂੰ ਤਾਂ ਮੋਹ ਆਉਂਦਾ ਸਾਡਾ।
ਹਾਂ, ਮੈਂ ਤਾਂ ਆਈ ਜਾਂਦੀ ਨੇ ਬਹਾਨਾ ਲਾ ਕੇ, ਮੈਂ ਤਾਂ ਦੱਸ ਕੇ ਆਉਂਦੀ ਨਹੀਂ ਮੇਰੀ ਮਾਂ ਨੂੰ।
ਹਾਂ, ਫਿਰ ਜੇ ਦੱਸ ਕੇ ਆਏਂਗੀ ਤੇਰੀ ਮਾਂ ਤੇਰੇ ਨਾਲ ਲੜੂਗੀ।
ਹਾਂ, ਵੈਸੇ ਤਾਂ ਪਤਾ ਲੱਗ ਹੀ ਜਾਂਦਾ ਨਾ ਵੀ ਕਿੱਧਰੋਂ ਆਈ ਆ ਮੈਂ।
ਉਹੀ ਤਾਂ ਹੈ, ਫੇਰ ਤਾਂ ਉਹਨੂੰ ਆਏ ਹੋ ਜਾਊਗਾ, ਪਰ ਮਗਰੋਂ ਤਾਂ ਕਹਿੰਦੀ ਹੋਊਗੀ, ਭਾਲਦੀ ਵੀ ਹੋਊ ਤੈਨੂੰ, ਇਹੋ ਜਿਹੀ ਤਾਂ ਕਿਹੜੀ ਗੱਲ ਆ ਨਾ ਵਿੜਕ ਰੱਖਦੀ ਹੋਵੇ।
ਹੂੰ। ਭਾਲਦੀ ਤਾਂ ਹੋਣੀ, ਜਾਣ ਸਾਰੇ ਪੁੱਛਣ ਲੱਗ ਜਾਂਦੇ ਕਿੱਥੇ ਗਈ ਸੀ, ਕਿੱਧਰੋਂ ਆਈ ਆ।
ਅੱਛਾ, ਆ ਗਈ ਮਨਿੰਦਰ ਵੀ।
ਫਿਰ ਮੈਂ ਕਹਿ ਦਿੰਦੀ ਇੱਧਰ ਨਾਲ। ਕਿਵੇਂ ਆ ਦੀਦੀ?
ਵਧੀਆ।
ਵਧੀਆ।
ਠੀਕ ਆ ਬਸ, ਤੂੰ ਦੱਸ ਤੂੰ ਕਿਵੇਂ?
ਮੈਂ ਤਾਂ ਠੀਕ ਆ।
ਅੱਜ ਕਿਵੇਂ ਤੂੰ ਇੱਧਰ ਆਈ ਬੈਠੀ ਆ? ਹੈਂ,
ਲੈ, ਅੱਗੇ ਕਿਵੇਂ ਆਈ ਨੀ ਦੀਦੀ?
ਚੱਲ ਵਧੀਆ ਗੱਲ ਆ ਜੇ ਆ ਜਾ ਕਰੀਆਂ, ਮੇਰੀ ਮੰਮੀ ਦਾ ਜੀ ਲੱਗ ਜੂਗਾ।
ਉਰੇ ਨੂੰ ਹੋ ਜਾ ਪੁੱਤ, ਲੋਟ ਹੋ ਕੇ ਬਹਿ ਜਾ।
ਹਾਂ, ਮੈਂ ਤਾਂ ਤੁਹਾਡੇ ਕੋਲ ਹੀ ਆਈ ਸੀਗੀ ਤੇ ਮੈਂ ਕਿਹਾ ਨਾਲੇ ਚੱਲ ਵੀਰੇ ਦਾ ਪਤਾ ਲਊ, ਵੀਰਾ ਹੈ ਨੀ ਘਰੇ, ਵੀਰਾ ਕਾਲਜ ਗਿਆ।
ਅੱਛਾ, ਆਇਆ ਨੀ ਮੰਮੀ ਹਜੇ ਤੱਕ?
ਨਹੀਂ ਆਇਆ ਨਹੀਂ, ਫੋਨ ਕਰਤਾ ਸੀ ਉਹਨੇ
ਤੂੰ ਕਮਾਲ ਕਰਦੀ ਆ ਮਾਂ, ਮੈਨੂੰ ਕਹਿੰਦਾ ਸੀ ਮੈਂ ਫੋਨ ਲਾ ਕੇ ਪੁੱਛ ਲੈਂਦੀ।
ਨਾ।
ਐਡਮਿਸ਼ਨ ਤਾਂ ਹਜੇ ਹੋਈ ਨਹੀਂ ਹੈਗੀ ਉਹਦੀ।
ਐਡਮਿਸ਼ਨ ਹੋ ਗਈ ਤੇ ਉਹ ਕਹਿੰਦਾ ਕਿ ਮੈਂ ਨਾਲ ਤਾਂ ਉਹ ਮੁੰਡੇ ਨੇ ਕੋਈ ਉੱਥੋਂ ਲੈਣਾ ਸੀ ਕੱਪੜੇ ਕੁੱਪੜੇ, ਵਿਆਹ ਵੂ ਜਾਣਾ ਉਹਨਾਂ ਨੇ, ਜਿਹੜਾ ਉਹਦਾ ਦੋਸਤ ਹੈ, ਤਾਂ ਕਰਕੇ ਆਂਦਾ ਚਿਰ ਲੱਗ ਗਿਆ ਸਾਨੂੰ। ਕੋਈ ਨਹੀਂ, ਆ ਜਾਊਗਾ ਉਹ ਤਾਂ ਬਿੰਦ ਝੱਟ ਨੂੰ ਆਉਣ ਵਾਲਾ ਹੀ ਹੈ ਹੁਣ।
ਦੀਦੀ, ਤੁਸੀਂ ਫੋਨ ਕਰਕੇ ਬੁਲਾ ਹੀ ਲਓ ਨਾ ਵੀਰੇ ਨੂੰ ਘਰੇ।
ਮੈਨੂੰ ਤਾਂ ਦੱਸਿਆ ਹੀ ਨਹੀਂ ਮੰਮੀ ਨੇ ਵੀ ਹਜੇ ਤੱਕ ਆਇਆ ਨਹੀਂ। ਮੈਂ ਵੀ ਉੱਥੇ ਕੰਮ ਚ ਉਲਝੀ ਹੋਈ ਸੀ, ਨਵਾਂ ਨਵਾਂ ਕੰਮ ਆ ਹਨਾ, ਫਿਰ ਵਾਰੀ ਵਾਰੀ ਫੋਨ ਚੱਕਦੀ ਆ ਤਾਂ ਅਗਲੇ ਲੜਦੇ ਹੈਗੇ ਆ।
ਹੂੰ। ਚੱਲ ਹੁਣ ਫੋਨ ਕਰ ਲਿਓ ਚੰਗਾ, ਵੀਰੇ ਨੂੰ ਬੁਲਾ ਲਿਓ ਘਰੇ।
ਹਾਂ, ਤੂੰ ਕਿਵੇਂ ਟੈਨਸ਼ਨ ਜੀ ਚ ਆ ਕਿ ਘਰੇ ਲੜਾਈ ਲੜੂਈ ਹੋ ਗਈ ਕੋਈ?
ਨਹੀਂ ਨਹੀਂ, ਘਰੇ ਪਤਾ ਤਾਂ ਹੈਗਾ ਦੀਦੀ, ਚੱਲਦੀ ਰਹਿੰਦਾ ਹਨਾ ਲੜਾਈ ਪੜਾਈ ਤਾਂ। ਮੈਂ ਇਹ ਕਹਿੰਦੀ ਸੀ ਵੀਰੇ ਨੂੰ ਨਾ ਬਾਹਰ ਅੰਦਰ ਜਾਣ ਹੀ ਨਾ ਦਿਆ ਕਰੋ। ਐਡਮਿਸ਼ਨ ਕੋਈ ਨਾ ਜੇ ਕਰਵਾਇਆ ਵੀਰੇ ਠੀਕ ਹੈ, ਪਰ ਉਹਨੂੰ ਕਾਲਜ ਜਾਣ ਨਾ ਦਿਓ, ਬਾਹਰ ਵੀ ਨਾ ਜਾਣ ਦਿਓ ਕਿਤੇ ਵੀ ਕਿਸੇ ਮੁੰਡੇ ਨਾਲ।
ਕਿਉਂ ਬਾਹਰ ਕਿਉਂ ਨਾ ਜਾਣ ਦੇਗੇ? ਹੁਣ ਬਾਹਰ ਅੰਦਰ ਤਾਂ ਉਹਨੇ ਜਾਣਾ ਹੀ ਹੈਗਾ, ਅਸੀਂ ਬੰਨ ਕੇ ਕਿਵੇਂ ਰੱਖ ਸਕਦੇ ਆ ਘਰੇ?
ਦੀਦੀ, ਜਾਣਾ ਤਾਂ ਹੈਗਾ।
ਤੂੰ ਗੱਲ ਦੱਸ ਕੀ ਹੈ ਸਹੀ ਸਹੀ।
ਸਾਥ ਲੁਕੋ ਨਾ ਪੁੱਤ, ਸਾਨੂੰ ਸੱਚੀ ਗੱਲ ਦੱਸ ਤੇ ਕੀ ਗੱਲ ਹੈ।
ਮੈਂ ਕਹਿੰਦੀ ਸੀ ਵੀਰਾ ਨਾ ਗੱਲ ਕਰੀ ਜਾਂਦਾ ਸੀਗਾ ਵੀ ਕਹਿੰਦਾ ਨਾ ਮੰਨੇ ਨੂੰ ਮੈਂ ਮਾਰੂੰਗਾ ਕਿਤੇ ਮਰਜ਼ੀ ਮਿਲ ਜੇ।
ਹੂੰ।
ਮੈਂ ਤਾਂ ਹੀ ਕਹਿੰਦੀ ਆ ਵੀਰੇ ਨੂੰ ਫੋਨ ਕਰਕੇ ਤੁਸੀਂ ਬੁਲਾ ਲਓ ਘਰੇ।
ਮੈਂ ਤੈਨੂੰ ਕਿਹਾ ਸੀ ਨਾ ਤੂੰ ਨਾ ਉਹਨੂੰ ਬਾਹਰ ਅੰਦਰ ਜਾਣ ਦਿਆ ਕਰਾ ਦੇ, ਕਿਤੇ ਜਾਨ ਦਾ ਵੈਰੀ ਬਣਿਆ ਫਿਰਦਾ ਹੁਣ ਬਬਲੂ ਇਹਦਾ।
ਇੰਨਾ ਕਾਹਤੋਂ ਉਹਦੇ ਮਗਰ ਪੈ ਰਿਹਾ, ਇਹ ਤਾਂ ਹੱਥ ਧੋ ਕੇ ਮਗਰ ਪੈ ਗਿਆ ਸਾਡੇ ਜਵਾਕ ਦੇ। ਹੁਣ ਕਿਵੇਂ ਨਾ ਅਸੀਂ ਹਰਪ੍ਰੀਤ ਉਹਨੂੰ ਕਿਤੇ ਤੋਰਾਂਗੇ ਪੁੱਤ? ਜੇ ਕੋਈ ਚੀਜ਼ ਵਸਤ ਲੈਣੀ, ਸਾਰਾ ਦਿਨ ਮੈਥੋਂ ਵੀ ਨਹੀਂ ਜਾਇਆ ਜਾਂਦਾ, ਇਹ ਆਪਦੇ ਕੰਮ ਤੇ ਵਗ ਜਾਂਦੀ ਹੈ। ਫਿਰ ਹੁਣ ਦੱਸ ਅਸੀਂ ਕੀ ਕਰਗੇ, ਉਹਨੂੰ ਜਿੰਦਾ ਲਾ ਲਈਏ ਅੰਦਰ?
ਤਾਈ, ਆਹ ਗੱਲ ਤਾਂ ਮੈਂ ਥੋੜੀ ਸਮਝਦੀ ਆ, ਪਰ ਹੁਣ ਵੀਰਾ ਸਮਝਦਾ ਹੀ ਨਹੀਂ। ਮੈਂ ਤਾਂ ਡੈਡੀ ਬਥੇਰਾ ਸਮਝਾਉਂਦੇ ਆ, ਮੰਨੇ ਵੀ ਗੱਲ।
ਮੰਮੀ, ਗੱਲ ਤਾਂ ਚੱਲ ਮਾੜੀ ਆ ਇਹ ਹਨਾ, ਵੀ ਆਪਾਂ ਹੁਣ ਉਹਨੂੰ ਕਿਤੇ ਬਾਹਰ ਅੰਦਰ ਤਾਂ ਜਾਣ ਦੇਵਾਂਗੇ, ਰੋਕ ਤਾਂ ਕਿਵੇਂ ਸਕਦੇ ਆ, ਪਰ ਮੈਂ ਇਹ ਕਹਿੰਦੀ ਸੀ ਉਹਦੀ ਸੇਫਟੀ ਤੋਂ ਵੱਧ ਕੁਝ ਵੀ ਨਹੀਂ ਹੈਗਾ ਆਪਣੇ ਲਈ। ਆਪਾਂ ਐਂ ਕਰਦੇ ਆ, ਆਪਾਂ ਉਹਨੂੰ 10-15 ਦਿਨਾਂ ਵਾਸਤੇ ਨਾਨਕੇ ਭੇਜ ਦਿੰਦੇ ਆ, ਉੱਥੇ ਹੀ ਕਾਲਜ ਵਗ ਜਾ ਕਰੂਗਾ, ਪਰ ਆਪਾਂ ਦੱਸਦੇ ਨਹੀਂ ਹੈਗੇ ਕਿਸੇ ਨੂੰ।
ਹਾਂ ਦੀਦੀ, ਦੱਸਿਓ ਨਾ ਪਰ ਕਿਸੇ ਨੂੰ ਵੀ।
ਕੁਛ ਨਹੀਂ ਹੁੰਦਾ ਕਿ ਇੱਕ ਵਾਰੀ ਟਾਲਦੇ ਆ ਮੰਮੀ ਹਨਾ। ਹੁਣ ਆਪਾਂ ਤਾਂ ਚੱਲ ਜਿੰਨੀ ਕੋਸ਼ਿਸ਼ ਹੈ ਕਰੀ ਜਾਂਦੇ ਆ ਹਨਾ। ਆਪਾਂ ਹੁਣ ਸਰਪੰਚ ਕੋਲ ਜਾ ਕੇ ਆਈ ਸੀ ਤੂੰ?
ਹਾਂ, ਸਰਪੰਚ ਕੋਲੇ ਮੈਂ ਜਾਏ।
ਕੀ ਕਹਿੰਦਾ ਚਾਚਾ ਫਿਰ?
ਸਰਪੰਚਾਂ ਦਾ ਕੋਈ ਨਹੀਂ, ਮੈਂ ਉਹਨਾਂ ਦੇ ਘਰੇ ਜਾ ਕੇ ਆਉਣਾ, ਫਿਰ ਤੁਹਾਨੂੰ ਦੱਸ ਦਿੰਦਾ ਸਾਰੀ ਗੱਲ ਹੈ।
ਤੇ ਨਾਲੇ ਦੀਦੀ ਮੈਂ ਕਹਿੰਦੀ ਹਾਂ, ਮੰਨੇ ਵੀਰੇ ਨੂੰ ਆਹ ਗੱਲ ਨਾ ਦੱਸੀ, ਫਿਰ ਤਾਂ ਜਮੇ ਹੀ ਨਹੀਂ ਜਾਣਾ ਉਹਨੇ ਇੱਥੋਂ। ਕੋਈ ਬਹਾਨੇ ਨਾਲ ਭੇਜ ਦਿਓ ਨਾਨਕੇ।
ਹੁਣ ਕੀ ਕਰੀਏ ਜੀ, ਸਮਝ ਤੋਂ ਬਾਹਰ ਹੋਈ ਪਈ ਆ ਗੱਲ।
ਪੁੱਤ, ਫਿਰ ਇਹਨੂੰ ਕਾਲਜ ਦਾ ਵੀ ਉਹਦੇ ਤਾਂ ਪਤਾ ਹੀ ਹੋਊ ਵੀ ਇਸ ਕਾਲਜ 'ਚ ਆ, ਇਹਦਾ ਕੀ ਹੈ, ਇਹ ਤਾਂ ਕਿਤੇ ਵੀ ਲੰਗਾੜਾ ਲਿਜਾ ਕੇ ਉੱਥੇ ਤੇ ਮੁੰਡੇ ਦੇ ਸੱਟ ਫੇਟ ਦੁਬਾਰੇ ਕਰਾ ਸਕਦਾ।
ਚੱਲ ਕੋਈ ਨਾ, ਫਿਰ 10-15 ਦਿਨ ਹਜੇ ਨਾ ਜਾਊਗਾ। ਮੈਂ ਤਾਂ ਤੈਨੂੰ ਐਂ ਕਹਿੰਦੀ ਆਪਾਂ ਤਾਂ ਰਿਪੋਰਟ ਕਰਾਇਆ ਉਹਨੇ ਥਾਣੇ 'ਚ, ਕੁਛ ਨਹੀਂ ਹੁੰਦਾ ਵੀ ਜੇ ਸਾਡੇ ਮੁੰਡੇ ਨੂੰ ਕੱਲ ਨੂੰ ਕੁਛ ਵੀ ਹੁੰਦਾ ਨਾ ਇਹਦਾ ਲਿਖਾ ਕੇ ਆਉਣੇ ਵਿੱਚ।
ਹਾਂ, ਵੀ ਜ਼ਿੰਮੇਵਾਰ ਇਹ ਹੈ।
ਹੈ ਵੀ ਜ਼ਿੰਮੇਵਾਰ ਇਹ ਹੋਊਗਾ, ਆਪੇ ਟਲੂਗਾ।
ਹਾਂ, ਬਸ ਅਸੀਂ ਤਾਂ ਹੀ ਕਰਾਂਗੇ।
ਬਸ ਹਰਪ੍ਰੀਤ ਭੈਣ ਕੇ ਤੂੰ ਗੱਲ ਨਾ ਕਰੀ, ਅਸੀਂ ਤੈਨੂੰ ਆਪਦੀ ਭੈਣ ਸਮਝਿਆ ਹੋਇਆ ਨਾ, ਤੇ ਤੂੰ ਨਾ ਹੁਣ ਕੋਈ ਗੱਲ ਉਹਨਾਂ ਕੋਲ ਕਰਦੀ।
ਦੀਦੀ, ਜੇ ਮੈਂ ਗੱਲ ਕਰਨੀ ਹੁੰਦੀ ਫਿਰ ਮੈਂ ਤੁਹਾਨੂੰ ਇਹ ਗੱਲ ਕਿਉਂ ਦੱਸਦੀ, ਕਿਉਂ ਆਉਂਦੀ ਮੈਂ ਤੁਹਾਡੇ ਕੋਲ?
ਉਹ ਤਾਂ ਸਹੀ ਹੈ, ਜੇ ਨਾ ਕੋਈ ਉਹ ਹੁੰਦਾ ਇਹ ਆਪਾਂ ਨੂੰ ਦੱਸਣ ਨਹੀਂ ਸੀ। ਇਹ ਵੀ ਆਪਣੀ ਮਾਰੀ ਆਈ ਹੈ ਵੀ ਕਿਤੇ ਮੁੰਡੇ ਨੂੰ ਨਾ ਕੋਈ ਨੁਕਸਾਨ ਕਰ ਦੇਣ।
ਚੱਲ ਕੋਈ ਨਾ, ਅਸੀਂ ਦੇਖਦੇ ਹਾਂ, ਹੱਲ ਕਰਦੇ ਹਾਂ ਕੋਈ। ਹੁਣ ਫਿਰ ਮੈਂ ਤਾਂ ਐਂ ਸੋਚਿਆ ਵੀ ਆਪਾਂ ਨਾਨਕੇ ਭੇਜ ਦਿੰਦੇ ਹਾਂ, ਮਾਮੇ ਨੂੰ ਕਹਿ ਦਾਂਗੇ ਵੀ ਇਹਨੂੰ 10-15 ਦਿਨ ਬਾਹਰ ਨਾ ਕਿਤੇ ਜਾਣ ਦੇਈਂ ਹੈ। ਕਾਲਜ ਨੂੰ ਦੱਸ ਕੀ ਹੈ, ਰੁੱਕ ਕੇ ਕਾਲਜ ਜਾ ਵੜਿਆ ਕਰੂਗਾ ਜਦੋਂ ਗੱਲ ਠੰਡੀ ਜੀ।
ਕੋਈ ਨਾ, ਘਰੇ ਬਹਿ ਕੇ ਪੜ੍ਹ ਲੂਗਾ, ਆਨਲਾਈਨ ਕਲਾਸਾਂ ਲਾ ਲਿਆ ਕਰੂਗਾ ਆਪਦੀਆਂ।
ਆਪਾਂ ਪੁੱਤ ਤੇਰੇ ਮਾਮੇ ਨੂੰ ਦੱਸ ਦਿਆਂਗੇ ਵੀ ਆਹ ਗੱਲਬਾਤ ਆ ਭਈ, ਉਹ ਐਂ ਕਹਿੰਦਾ ਹੈਗਾ।
ਹੂੰ, ਸਹੀ ਗੱਲ ਹੈ।
ਹਾਂ, ਉਹਨੂੰ ਦੱਸ ਕੇ ਭੇਜਾਂਗੇ, ਫਿਰ ਆਪੇ ਤੇਰਾ ਮਾਮਾ ਉਹ ਜੇ ਕਈ ਵਾਰੀ ਕੋਈ ਨਹੀਂ ਆਪਾਂ ਨੂੰ ਪਤਾ ਲੱਗਦਾ, ਬੰਦਾ ਤਾਂ ਸੌ ਹੱਲ ਕੱਢਦਾ ਹੁੰਦਾ।
ਮੈਂ ਤਾਂ ਹੈਰਾਨ ਹੋਈ ਬੈਠੀ ਆ ਵੀ ਉਹਨੂੰ ਆਪਦੇ ਹਿੱਸੇ ਦਾ ਆਉਂਦਾ, ਮੰਨੇ ਨੂੰ ਆਪਦੇ ਹਿੱਸੇ ਦਾ ਆਉਣਾ, ਫਿਰ ਇਹ ਲੜਾਈ ਕਿਹੜੀ ਗੱਲ ਦੀ ਆ ਵੀ ਇੰਨਾ ਕਾਹਦਾ
ਉਹੀ ਹੈ।
ਲੜਾਈ ਬਸ ਦੀਦੀ ਇਹੀ ਹੈ, ਜਿਹੜਾ ਮੰਨੇ ਨੂੰ ਆਉਂਦਾ ਵੀ ਉਹ ਵੀ ਵੀਰੇ ਨੂੰ ਮਿਲੇ ਸਾਰਾ ਕੁਝ।
ਇੰਨਾ ਕੁਛ ਲੈ ਕੇ ਜਾਊ ਕਿੱਥੇ?
ਜੇ ਇਹਨੇ ਮੇਰੇ ਪੁੱਤ ਨੂੰ ਕੁਛ ਕਰਤਾ, ਮੇਰੇ ਧੀ ਹੈਗੀ ਐ, ਉਹਨੂੰ ਕਿਵੇਂ ਮਿਲ ਜੂਗਾ? ਜੇ ਤਾਂ ਮੈਂ ਜਮੀ ਆਏ ਹੋਵਾਂ ਭਈ ਮੇਰੇ ਹੈ ਹੀ ਨਹੀਂ ਹੋਰ ਕੋਈ ਗਾਹਾਂ ਸਾਂਭਣ ਵਾਲਾ, ਫੇਰ ਤਾਂ ਉਹਨੂੰ ਮਿਲ ਜੇ, ਫੇਰ ਵੀ ਨਹੀਂ ਮਿਲਦਾ। ਜਿੱਥੇ ਸਾਡਾ ਮਨ ਕਰੂ ਅਸੀਂ ਉੱਥੇ ਉਹ ਕਰਾਂਗੇ।
ਮੈਂ ਨਾ ਇੱਕ ਵਾਰੀ ਗੱਲ ਕਰਕੇ ਦੇਖਾਂ ਵੀਰੇ ਨਾਲ, ਕੀ ਪਤਾ ਮਾੜਾ ਮੋਟਾ ਦਿਮਾਗ 'ਚ ਹੀ ਕੋਈ ਗੱਲ ਪੈ ਜੇ।
ਇਹਨਾਂ ਨੂੰ ਤਾਂ ਲਾਲਚ ਹੈਗਾ।
ਪੁੱਤ, ਜੇ ਉਹ ਤੈਨੂੰ ਕੋਈ ਗੱਲਬਾਤ ਕਹਿਤੀ ਨਾ, ਉਹਨੇ ਜ਼ਿਆਦੇ ਆਪਣੀ ਲੜਾਈ ਛਿੜ ਜੂ।
ਉਹ ਤਾਂ ਮੈਨੂੰ ਬੋਲਦਾ ਰਹਿੰਦਾ ਦੀਦੀ, ਤੈਨੂੰ ਤਾਂ ਬੋਲਣਾ ਸੌਖਾ ਹੀ ਆ।
ਹਾਂ, ਜੇ ਤੇਰੀਆਂ ਮੰਨਣੀਆਂ ਹੁੰਦੀਆਂ ਆਪਣੇ ਨਾਲ ਆਹ ਕੁਛ ਨਹੀਂ ਕਰਦੇ ਸੀ।
ਚਾਚੀ ਜਮਾਂ ਹੀ ਨਹੀਂ ਸਮਝਾਉਂਦੀ ਹਨਾ ਇਹਨੂੰ।
ਵੀ ਤੂੰ ਐਂ ਨਾ ਕਰ, ਨਾਲੇ ਕੱਲ ਨੂੰ ਇਹ ਗੱਲਾਂ ਨਾ ਉਹ ਤੇ ਵੀ ਪੈ ਸਕਦੀਆਂ ਨੇ।
ਕਰਤੀ ਧਰਤੀ ਤੇ ਚਾਚੀ ਦੀ ਹੈ ਸਾਰੀ, ਚਾਚੀ ਦੀਆਂ ਲੂਤੀਆਂ ਲਾਈਆਂ ਹੋਈਆਂ ਇਹ ਸਾਰਾ ਦਿਨ ਚਾਚੀ ਉਹਨੂੰ ਪੁੱਠੀ ਸਿੱਖਿਆ ਦਿੰਦੀ ਹੈ, ਸਿੱਧਾ ਥੋੜੀ ਉਹਨੂੰ ਆ ਜਾਂਦੀ ਹੈ ਵੀ ਹਾਂ ਭਾਈ ਉਹ ਵੀ ਤੇਰੇ ਚਾਚੇ ਤਾਏ ਦਾ ਪੁੱਤ ਆ, ਤੁਸੀਂ ਵਰਤੋ ਆਪਸ ਵਿੱਚ।
ਗੱਲ ਤਾਂ ਸਹੀ ਹੈ ਤਾਈ, ਜੇ ਮੇਰੀ ਮਾਂ ਸਮਝਾਵੇ ਫੇਰ ਹੀ ਵੀਰਾ ਸਮਝੇ।
ਫੇਰ ਹੀ ਸਮਝੇ ਪੁੱਤ, ਤੇਰੀ ਮਾਂ ਹੀ ਚੱਕਾਂ ਦਿੰਦੀ ਹੈ ਵੀ ਤੂੰ ਐਂ ਕਰ ਐਂ ਕਰ ਐਂ ਕਰ, ਫੇਰ ਆਹ ਕੁਛ ਤੇਰੀ ਮਾਂ ਕਰਾਉਂਦੀ ਹੈ।
ਚੱਲ ਕੋਈ ਨਾ, ਮੈਂ ਤੇਰੇ ਮੰਨੇ ਨੂੰ ਘਰੇ ਆਉਣ ਦੇ, ਫਿਰ ਆਪਾਂ ਉਹਦੇ ਨਾਲ ਗੱਲ ਕਰਦੇ ਆਂ ਤੇ ਆਪਾਂ ਉਹਨੂੰ ਨਾਨਕੇ ਭੇਜ ਦੇਣਾ। ਆਪਾਂ ਉਹਦੇ ਕੋਲ ਨਾ ਆਹ ਗੱਲ ਨਹੀਂ ਕਰਦੇ, ਤੈਨੂੰ ਪਤਾ ਉਹ ਵੀ ਥੋੜਾ ਗਰਮ ਛੇਤੀ ਹੋ ਜਾਂਦਾ, ਉਹ ਕਹੂਗਾ ਮੈਂ ਕਿਉਂ ਜਾਵਾਂ ਹਨਾ।
ਹੂੰ।
ਆਪਾਂ ਉਹਨੂੰ ਬਹਾਨਾ ਮਾਰਨਾ ਪਊਗਾ ਕੋਈ, ਆਪਾਂ ਮਾਮੇ ਨੂੰ ਸਮਝਾ ਦਾਂਗੇ ਪਹਿਲਾਂ ਵੀ ਤੂੰ ਐਂ ਕਹਿੰਦੀ ਮੈਂ ਬਿਮਾਰ ਆ ਤੇ ਵੀ ਮੇਰੇ ਨਾਲ ਕੰਮ ਕਰਾ ਕੇ 10-15 ਦਿਨ।
ਕੋਈ ਨਹੀਂ ਪੁੱਤ, ਆਪਾਂ ਐ ਨਹੀਂ ਉਹਨੂੰ ਉਹ ਕਰਦੇ, ਤੇ ਬਸ ਤੇਰੇ ਮਾਮੇ ਨੂੰ ਕਹਿ ਕੇ ਤੇ ਵੀ ਇਹਨੂੰ ਸੱਦ ਲੈ ਕਿਸੇ ਲੋਟ ਬਹਾਨੇ ਨਾਲ, ਤੇਰੇ ਮਾਮੇ ਦੀ ਗੱਲ ਤਾਂ ਮੰਨੂਗਾ, ਵਗ ਜੂਗਾ ਤਾਂ ਉਹਨੂੰ ਤਾਂ ਤੋਰ ਦਿਆਂਗੇ।
ਹੂੰ ਹੂੰ। ਚਲ ਐਂ ਕਰਦੇ ਆ, ਪਾਣੀ ਪੀਣੀ ਆ ਮੈਂ।
ਚੱਲ ਮੈਂ ਚਾਹ ਬਣਾ ਕੇ ਲਿਆਉਣੀ ਆ, ਬਹਿ
ਚਲੋ ਮੈਂ ਵੀ ਚੱਲਦੀ ਹਾਂ। ਨਹੀਂ ਬਸ।
ਨਾ ਨਾ, ਬੈਠ ਜਾ, ਚਾਹ ਪੀ ਕੇ ਜਾਈਂ।
ਜਾ, ਮੈਂ ਲਿਆਉਣੀ ਆ।
ਨਹੀਂ ਨਹੀਂ, ਮੰਮੀ ਉਡੀਕਦੀ ਹੋਣੀ, ਤੈਨੂੰ ਪਤਾ ਤਾਂ ਮੰਮੀ ਦੇ ਸੁਭਾਅ ਦਾ, ਬੋਲਣ ਲੱਗ ਜੂਗੀ।
ਚੱਲ ਕੋਈ ਨੀ, ਜੇ
ਚੱਲ।
ਚੱਲ ਪੁੱਤ।
ਕੋਈ ਗੱਲਬਾਤ ਹੁੰਦੀ ਸਾਨੂੰ ਦੱਸ ਦਿਆ ਕਰ ਨਾ।
ਹਾਂ
ਹਾਂ, ਮੈਂ ਦੱਸ ਦੂੰਗੀ, ਠੀਕ ਹੈ, ਤੇ ਧਿਆਨ ਰੱਖਿਓ, ਠੀਕ ਹੈ ਤੁਸੀਂ।
ਹਾਂ, ਕੋਈ ਨਾ।
ਨਹੀਂ ਆ ਤੇਰੀ ਗੱਲ ਤੇ ਅਸੀਂ ਕਰ ਲਿਆ ਸਰ, ਅਸੀਂ ਉਹਨੂੰ ਤੋਰ ਦਾਂਗੇ, ਪਰ ਕੋਈ ਵੀ ਗੱਲ ਹੋਵੇ ਧੀ ਬਣ ਕੇ ਸਾਨੂੰ ਦੱਸ ਜਾ ਕਰ।
ਹਾਂ, ਕੋਈ ਗੱਲ ਨਹੀਂ ਤਾਈ, ਮੈਂ
ਹਾਂ
ਕੱਲ ਨੂੰ ਜ਼ਿਆਦਾ ਕਲੇਸ਼ ਆਪਣਾ ਵਧੇ ਹਨਾ, ਉਦੋਂ ਪਹਿਲਾਂ ਤਾਂ ਗੱਲ 'ਚ ਪਤਾ ਹੋਵੇ ਤਾਂ ਉਹਦਾ ਉਹੋ ਜਿਹਾ ਨਿਪਟਾਰਾ ਹੋ ਜਾਂਦਾ।
ਆਪੇ ਆ ਕੇ ਦੱਸ ਦਿਆ ਕਰੂੰਗੀ। ਹਾਂ, ਗੱਲ ਤਾਂ ਸਹੀ ਹੈ ਤੇਰੀ ਦੀਦੀ।
ਹੋ ਜਾਂਦਾ।
ਚੱਲ ਹੁਣ ਮੈਂ ਜਾਂਦੀ ਹਾਂ, ਠੀਕ ਹੈ।
ਜੇ ਨਾ ਵੀ ਆਉਣ ਦੇਣ ਹਰਪ੍ਰੀਤ, ਫੋਨ ਕਰਕੇ ਮਨਿੰਦਰ ਨੂੰ ਗੱਲਬਾਤ ਦੱਸ ਦਿਆ ਕਰ।
ਲੈ ਨਾ, ਕਿਉਂ ਨਾ ਆਉਣ ਦੇਣ, ਮੈਂ ਆਉਂਗੀ, ਮੈਨੂੰ ਕਿਵੇਂ ਰੋਕ ਦੇਣਗੇ ਉਹ?
ਆ ਪੁੱਤ, ਮੈਂ ਤਾਂ ਕਹਿੰਦੀ ਆ ਚੰਗੀ ਗੱਲ ਹੈ ਜੇ ਤੂੰ ਆਉਣੀ ਹੈ ਤਾਂ ਸਮਾਂ ਸਾਡਾ ਦੁੱਖ ਸੁੱਖ ਵੀ ਸੁਣਦੀ ਹੈ।
ਚੱਲ ਦੀਦੀ, ਐਵੇਂ ਫਿਕਰ ਨਾ ਕਰੋ, ਠੀਕ ਹੈ, ਟੈਨਸ਼ਨ ਨਾ ਲਓ, ਮੈਂ ਹੈਗੀ ਆ ਨਾ।
ਹੂੰ।
ਮੈਂ ਜਿਹੜੀ ਵੀ ਗੱਲ ਹੋਈ, ਮੰਮੀ ਤੇ ਜਾਂ ਵੀਰਾ ਕੋਈ ਵੀ ਗੱਲ ਕਰਦੇ ਹੋਣ ਨਾ, ਮੈਂ ਚੋਰੀ ਸੁਣ ਲੂ ਤੇ ਤੁਹਾਨੂੰ ਦੱਸ ਦਿਆ ਕਰੂੰਗੀ।
ਚੰਗਾ।
ਚੰਗਾ ਪੁੱਤ, ਚੰਗਾ
ਠੀਕ ਹੈ, ਚੰਗਾ ਤਾਈ।
ਚੱਲ ਤਾਂ।
ਚੰਗਾ। ਨਹੀਂ ਇਹਨੂੰ ਤਾਂ ਆਪਦਾ ਸੀਗਾ ਹਨਾ, ਆਪਦਾ ਖੂਨ ਹੈ, ਇਹਨੂੰ ਤਾਂ ਤਰਸ ਆਇਆ ਆਪਣੇ ਤੇ ਦੱਸਣ ਆਏ।
ਇਹ ਤਾਂ ਵਿਚਾਰੀ ਸਿਆਣੀ ਐ, ਇਹ ਤਾਂ ਨਾ ਜਮਾਂ ਚਾਚੇ ਤੇ ਗਈ ਆ। ਚਾਚੇ ਦਾ ਦਿਲ ਵੀ ਮਾੜਾ ਨਹੀਂ ਹੈਗਾ, ਇਹੀ ਮਾਂ ਪੁੱਤ ਖਰਾਬ ਆ। ਹੈ ਲੈ ਦੱਸ, ਹੁਣ ਮਾਰਨ ਤੱਕ ਫਿਰਦੇ ਆ, ਹੁਣ ਕੀ ਕਰੀਏ? ਸੱਚੀ ਜਾਨ ਬਾਹਲੀ ਜਾਨ ਦੁਖੀ ਹੋਈ ਪਈ ਆ। ਹੁਣ ਨਾ ਤੈਨੂੰ ਘਰੇ ਬੰਨ ਕੇ ਰੱਖ ਸਕਦੇ ਆ, ਬਾਹਰ ਅੰਦਰ ਤਾਂ ਉਹਨੇ ਜਾਣੇ ਕਿੱਥੇ ਕਿੱਥੇ ਉਹਦੀ ਨਿਗਾਹ ਰੱਖਾਂਗੇ ਆਪਾਂ ਹੈਂ।
ਉਹੀ ਤਾਂ ਗੱਲ ਹੈ ਪੁੱਤ, ਕੀ ਕਰ ਗਏ ਆਪਾਂ, ਇਹਨਾਂ ਨੇ ਤਾਂ ਆਪਾਂ ਨੂੰ ਜਮੀ ਤਪਾ ਮਾਰਿਆ।
ਤੂੰ ਪਹਿਲਾਂ ਮੰਨੇ ਨੂੰ ਫੋਨ ਕਰ, ਉਹਨੂੰ ਘਰੇ ਬੁਲਾ, ਸਵੇਰ ਦਾ ਨਿਕਲਿਆ ਉਹ ਹੈ। ਉਹਨੂੰ ਵੀ ਐ ਨਹੀਂ ਹੈਗਾ ਮੈਂ ਨਾ ਵੀ ਮੇਰੇ ਸੱਟਾਂ ਵੱਜੀਆਂ ਹੋਈਆਂ, ਮੈਂ ਘਰੇ ਜਾ ਕੇ ਆਰਾਮ ਕਰ ਲਾਂ। ਤੁਰਿਆ ਫਿਰਦਾ ਤਾਰ ਤਾਰ।
ਮੇਰਾ ਫੋਨ ਅੰਦਰ ਹੈ, ਤੂੰ ਆਪਦੇ ਵਾਲੇ ਤੋਂ ਲਾ ਲਾ। ਚੱਲ ਮੈਂ ਚਾਹ ਬਣਾਉਣੀ ਹੈ ਤੇਰੇ ਵਾਸਤੇ।
ਆ ਪਿਆ ਚੌੜਾ ਹੋਇਆ, ਸ਼ਰਮ ਨਹੀਂ ਆਉਂਦੀ ਹੈ? ਨਾ ਐ ਪਿਆ ਲੰਮੀਆਂ ਤਾਣ ਕੇ।
ਤੇ ਹੋਰ ਕੀ ਕਰਾਂ ਫਿਰ?
ਹੋਰ ਕੀ ਕਰਾਂ?
ਪੈਣਾ ਨਹੀਂ।
ਨਾ ਜਦੋਂ ਤੈਨੂੰ ਆਖਿਆ ਸੀ ਵੀ ਉਹਨਾਂ ਦਾ ਭੋਗ ਤੇ ਵਗ ਜਾਂਦਾ, ਇੱਥੇ ਪੈਣ ਵਾਰੀ ਤਾਂ ਤੇਰਾ ਕੁਝ ਦੁਖਦਾ ਨਹੀਂ, ਜਾਣ ਵਾਰੀ ਮੇਰਾ ਆਹ ਦੁਖਦਾ ਆਹ ਦੁਖਦਾ।
ਮੇਰਾ ਕੋਈ ਕੁਛ ਨਹੀਂ ਦੁਖਦਾ ਸੀ, ਮੈਂ ਦੱਸਾਂ ਗੱਲ।
ਹਾਂ,
ਤੁਸੀਂ ਮਾਂ ਪੁੱਤ ਤੁਹਾਨੂੰ ਅੱਗ ਲੱਗੀ ਹੋਈ ਸੀ, ਅਸੀਂ ਜ਼ਿੰਮੇਵਾਰੀਆਂ ਚੱਕਦੇ ਹਾਂ, ਅਸੀਂ ਜਾ ਕੇ ਆਵਾਂਗੇ। ਨਾ ਜਾ ਆਉਂਦੇ, ਲੈ ਜਾਂਦੇ ਆਪਦੇ ਕਪੂਤ ਨੂੰ।
ਤੇ ਮੇਰਾ ਪੁੱਤ ਤਾਂ ਫਿਰ ਜਾਊਗਾ ਹੀ, ਹੋਰ ਕੀ ਕਰੂਗਾ? ਜ਼ਿੰਮੇਵਾਰੀ ਚੱਕੂਗਾ। ਜਦੋਂ ਤੂੰ ਤਾਂ ਹੱਥ ਖੜੇ ਕਰਤੇ, ਤੈਨੂੰ ਤਾਂ ਉਹੀ ਦਿਸਦੇ ਆ, ਹੋਰ ਕੋਈ ਨਹੀਂ ਦਿਸਦਾ।
ਮੇਰੇ ਨਾਲ ਨਾ ਜ਼ਬਾਨ ਨਾਲ ਲੜਾ, ਮੈਂ ਤੈਨੂੰ ਦੱਸਾਂ ਗੱਲ। ਜਾ ਆਈ ਹੈ ਨਾ, ਚੁੱਪ ਕਰਕੇ ਉਹ ਵੇ ਘਰ ਤੇ ਜਾ ਵਗ ਜਾ ਅੰਦਰ।
ਮੈਂ ਤਾਂ ਜਾਊਂਗੀ ਅੰਦਰ। ਹੁਣ ਤੇਰੇ ਕਾਲਜੇ 'ਚ ਠੰਡ ਪੈ ਗਈ ਮੇਰੇ ਪੁੱਤ ਨੂੰ ਕੱਢ ਕੇ, ਤੂੰ ਤਾਂ ਖੁਸ਼ ਹੋ ਗਿਆ ਵੀ ਹਾਂ ਵਧੀਆ ਇਹਦਾ ਪੁੱਤ ਨਿਕਲ ਗਿਆ ਕਿਤੇ।
ਮੈਂ ਤਾਂ ਉਦੇ ਖੁਸ਼ ਹੋਊਂਗਾ ਜਿੱਦੇ ਤੂੰ ਸੀੜੀ ਤੇ ਪੈ ਗਈ, ਤੈਨੂੰ ਮੈਂ ਦੱਸਾਂ ਗੱਲ। ਹਾਂ, ਉਦੇ ਖੁਸ਼ ਹੋਊਂ ਮੈਂ।
ਮੈਂ ਨੀ, ਮੈਂ ਤੈਨੂੰ ਪਾ ਕੇ ਮਰੂੰਗੀ, ਮੈਂ ਨਹੀਂ ਮਰਦੀ ਤੇਰੇ ਖਿਆਲ।
ਮੈਨੂੰ ਪਾ ਕੇ ਮਰੂੰਗੀ, ਨਾਲੇ ਹੋਰ ਦੱਸਾਂ।
ਹਾਂ, ਗੱਲਾਂ ਦੇਖ ਕਰਦਾ ਹੈ।
ਚੱਤੋ ਪੈਰ ਤੇਰੇ ਕੋਲ ਲੜਾਈ, ਚੱਤੋ ਪੈਰ ਲੜਾਈ ਤੇਰੇ ਕੋਲ। ਤੜਕੇ ਨਿਕਲੀ ਸੀ 10 ਮਿੰਟ ਘਰ ਦੇ ਵਿੱਚ ਸ਼ਾਂਤੀ ਸੀਗੀ।
ਲੜਾਈ ਵਾਲੀਆਂ ਤਾਂ ਤੂੰ ਗੱਲਾਂ ਕਰਦਾ ਹੈ। ਨਾ ਤੂੰ ਉਹਨਾਂ ਦੀ ਮੇਰ ਜ਼ਿਆਦੇ ਕਰਦਾ ਸੀ। ਉਹ ਇੱਥੇ ਸੌ ਸੌ ਕੁਛ ਬੋਲ ਕੇ ਗਿਆ। ਉਹ ਕੁੜੀ ਕੁੜੀ ਚੁਰਚਲੀ ਜਿਹੀ ਐਡੀ ਕੰਜਰੀ, ਮੇਰੇ ਥੱਪੜ ਮਾਰਿਆ ਉਹਨੇ।
ਤੇ ਆਪਦੇ ਕਰਤੂਤਾਂ ਨੂੰ ਖਾਨੀ ਹੈ ਥੱਪੜ, ਮੇਰੇ ਕਰਕੇ ਖਾਨੀ ਹੈਗੀ।
ਹਾਂ, ਹੋਰ ਕਰਤੂਤਾਂ ਨੂੰ ਖਾਨੀ ਐ।
ਹਾਂ, ਤੇ ਨਾ ਉਹਨਾਂ ਨੂੰ ਬੋਲ।
ਨਾ ਕੀ ਕਰਤੂਤ ਕਰਤੀ ਜੇ ਮੇਰੇ ਪੁੱਤ ਨੇ?
ਕੀ ਕਰਤੂਤ?
ਅੱਛਾ, ਉਹਦਾ ਮੁੰਡਾ ਬੋਲਦਾ ਸੀ, ਜੇ ਥੱਪੜ ਮਾਰਿਆ ਕੋਈ ਲੋੜਾ ਆ ਗਿਆ।
ਕਿਉਂ ਐ ਕਿਵੇਂ ਥੱਪੜ ਮਾਰੋਗੇ ਤੁਸੀਂ?
ਆਈ ਮਾਰਾਂਗੇ ਅਸੀਂ ਤਾਂ, ਹਾਂ ਆਈ ਮਾਰਾਂਗੇ।
ਹਾਂ, ਤੁਹਾਡੀ ਬਾਹਲੀ ਚੱਲਦੀ ਹੈ, ਰੱਬ ਨਾਲ ਸਿੱਧੀ ਹੈ ਤੇਰੀ।
ਹਾਂ, ਤੇਰਾ ਤਾਂ ਕਾਲਜਾ ਠਰਿਆ ਪਿਆ ਵੀ ਇਹਨੂੰ ਕੁੱਟ ਗਏ, ਇਹਦੇ ਪੁੱਤ ਨੂੰ ਹੁਣ ਅੰਦਰ ਕਰਾ ਦੇਣਗੇ, ਵਧੀਆ।
ਕਾਲਜਾ ਠਰਿਆ,
ਹਾਂ, ਤੇਰਾ ਤਾਂ ਠਰ ਗਿਆ ਕਾਲਜਾ।
ਕਾਲਜਾ ਠਰਿਆਗਾ ਤੇਰਾ।
ਹਾਂ,
ਮੈਂ ਤੈਨੂੰ ਦੱਸਾਂ ਗੱਲ ਹੈ, ਬਿਹੀ ਦੇ ਵਿੱਚ ਤੂੰ ਕਿਸੇ ਦੇ ਨਾਲ ਵਰਤਨ ਨਹੀਂ ਦਿੱਤਾ। ਤੂੰ ਇਹੋ ਜਿਹੀ ਬੁੜੀ ਆ, ਮੈਂ ਤੈਨੂੰ ਦੱਸਾਂ ਗੱਲ, ਨਾ ਪਹਿਲਾਂ ਮੇਰੀ ਮਾਂ ਨੂੰ ਵਰਤਨ ਦਿੱਤਾ, ਨਾ ਹੁਣ ਮੈਨੂੰ ਮੇਰੇ ਭਰਾ ਭਰਜਾਈਆਂ ਨਾਲ ਵਰਤਨ ਦੇਵੇਂ ਤੂੰ, ਠੀਕ ਹੈ?
ਤੁਹਾਡੀ ਕਰਤੂਤ ਹੈ ਨਹੀਂ ਵਰਤਣ ਦੀ, ਮੈਂ ਤੁਹਾਨੂੰ ਰੋਕਦੀ ਆ, ਵਰਤੋ ਜਿਹਦੇ ਨਾਲ ਜੀ ਕਰਦਾ।
ਕਰਤੂਤ ਹੈ ਨਹੀਂ
ਹਾਂ, ਤੁਹਾਡੇ ਲੱਛਣ ਹੈ ਨਹੀਂ ਪਹਿਲੇ ਦਿਨੋਂ, ਤੇਰੀ ਮਾਂ ਦੇ ਬਾਹਲੇ ਚੰਗੀ ਸੀ।
ਵਰਤੋਂ ਨਾਲੇ ਹੋਰ ਲੱਛਣ ਤੇਰੇ ਚੰਗੇ ਆ, ਤੇਰੇ ਚੰਗੇ ਲੱਛਣ। ਚੁੰਨੀ ਚੱਕਦੀਆਂ ਉੱਧਰ, ਚੁੰਨੀ ਚੱਕਦੀਆਂ ਠੂਹ ਇੱਧਰ।
ਕਿਉਂ, ਕਿੱਥੇ ਜਾਂਦੀ ਚੁੰਨੀ ਚੱਕਦੀ?
ਕੋਈ ਮੇਲਾ ਨਹੀਂ ਛੱਡਦੀ, ਕੋਈ ਕਿਸੇ ਦਾ ਭੋਗ ਨਹੀਂ ਛੱਡਦੀ।
ਮੈਂ ਕੰਮ ਧੰਦੇ ਜਾਂਦੀ ਐ।
ਚਾ ਕੰਮ ਧੰਦੇ ਜਾਨੀ ਤੂੰ ਡੀਸੀ ਲੱਗੀ ਹੋਈ ਆ, ਜਾਨੀ ਆ ਕੰਮ ਧੰਦੇ
ਹਾਂ, ਮੈਂ ਤਾਂ ਜਾਊਂਗੀ ਜਦੋਂ ਅਗਲੇ ਆਪਦੇ ਆਉਂਦੇ ਦੁੱਖ ਸੁੱਖ 'ਚ, ਮੈਂ ਨਾ ਜਾਵਾਂ। ਚੁੰਨੀ ਚੱਕਦੀ ਐ ਗੱਲਾਂ ਦੇ, ਜਦੋਂ ਘਰ ਦਾ ਬੰਦਾ ਹੀ ਕਹਿੰਦਾ, ਬਾਹਰਲਿਆਂ ਦਾ ਕਹਿਣਾ ਹੀ ਐ ਵੀ ਤੁਰੀ ਫਿਰਦੀ ਐ।
ਜਾਵਾਂ ਨਾ ਹੋ। ਮੇਰੀ ਨਾ ਮੈਂ ਤੈਨੂੰ ਦੱਸਾਂ, ਜਦ ਬਾਹਲੀ ਜ਼ਬਾਨ ਆ ਮੈਂ ਤਾਂ ਜੁੱਤੀ ਲੈਣੀ ਆ ਚੱਕ ਤੇ ਬਾਲਾਂ ਤੇ ਤੇਰੇ ਇੱਕ ਜੁੰਡਾ ਨਹੀਂ ਛੱਡਣਾ ਸਿਰ ਤੇ, ਮੈਂ ਤੈਨੂੰ ਦੱਸਾਂ ਗੱਲ।
ਹਾਂ, ਨਾ ਐ ਕਿਵੇਂ ਜੁੱਤੀ ਮਾਰੇ ਨੇ ਮੇਰੇ? ਪਹਿਲਾਂ ਸੀ ਤੇਰੀ ਕੁੱਟ ਖਾ ਲੈਂਦੀ ਸੀ, ਹੁਣ ਹੱਥ ਲਾ ਕੇ ਦੇਖ, ਬਰਾਬਰ ਢਾ ਲਾਂਗੇ ਮਾਂ ਪੁੱਤ ਅਸੀਂ।
ਆਹੋ ਮਾਂ ਬਾਪ ਹੋਰ ਤਾਂ ਤੁਸੀਂ ਬੜਾ ਮੇਰੇ ਸਿਰ ਤੇ ਪੱਗ ਬੰਨੋਗੇ ਤਾਂ ਆਉਂਗੇ ਮੈਨੂੰ ਇੱਥੇ।
ਹਾਂ, ਤੇਰੇ ਲੱਛਣ ਹੈ ਨਹੀਂ ਪੱਗਾਂ ਬਣਾਉਣ ਵਾਲੇ, ਕਦਰ ਕਰਾਉਣ ਵਾਲੇ। ਉਹ ਹੋਰ ਹੀ ਬੰਦੇ ਜਿਹੜੇ ਧੀ ਪੁੱਤ ਤੋਂ ਕਦਰ ਕਰਾਉਂਦੇ ਨੇ।
ਉਹ ਵਗ ਜਾ ਬਾਬਾ ਗੁਰੂ, ਮੈਂ ਤੈਨੂੰ ਆਪ ਨਿਮ ਹੱਥ, ਠੀਕ ਹੈ ਨਾ? ਆ ਉੱਥੇ ਜਾ ਕੇ ਪੈ ਜਾ, ਮੇਰੇ ਕੋਲ ਨਾ ਬੈਠ, ਜਾ ਵਗ ਜਾ ਇੱਥੋਂ।
ਨਾਲੇ ਗੱਲ ਸੁਣ ਲੈ ਮੇਰੀ, ਮੈਂ ਤਾਂ ਵਗ ਜੂੰਗੀ, ਉਹਨਾਂ ਨੂੰ ਸਮਝਾ ਦੇ, ਜੇ ਹੁਣ ਮੇਰੇ ਘਰੇ ਵੜ ਗਏ ਨਾ, ਫਿਰ ਦੇਖ ਲਈ ਉਹਨਾਂ ਨਾਲ ਹਾਲ ਕੀ ਹੁੰਦਾ।
ਤੇ ਤੇਰੇ ਪੁੱਤ ਨੂੰ ਵੀ ਸਮਝਾ ਦੇ ਵੀ ਅਗਲਿਆਂ ਨਾਲ ਪੰਗੇ ਨਾ ਲਵੇ,
ਹਾਂ, ਮੇਰਾ ਪੁੱਤ ਪੰਗੇ ਨਹੀਂ ਲੈਂਦਾ, ਉਹ ਚੂਚ ਲੈ ਜਾ ਕੇ ਜਦੋਂ ਕਹਿੰਦਾ ਮੈਂ ਆਹ ਬੱਟ ਤੇ ਮੈਂ ਤਾਂ ਬੈਠੂੰਗਾ, ਉਹਦਾ ਮਤਲਬ ਕੀ ਸੀ?
ਤੇ ਅਗਲੇ ਦੇ ਹਿੱਸੇ ਆਉਂਦੀ, ਅਗਲਾ ਆਪਦੇ ਹਿੱਸੇ ਤਾਂ ਬੈਠੂਗਾ।
ਨਾ ਹਿੱਸੇ ਆਉਂਦੇ ਰੁਪਈਏ ਸਿੱਟ ਦੇਣਾ, ਵੜ ਜਾਣਾ ਆਪਦੇ ਹਿੱਸੇ 'ਚ, ਰੁਪਈਏ ਲੈਣੇ ਆ ਸਾਨੂੰ, ਰੁਪਈਆਂ ਤੱਕ ਮਤਲਬ ਹੈ।
ਰੁਪਈਏ ਸੱਟ ਦੇਣ ਨਾਲੇ ਹੋਰ।
ਅਸੀਂ ਤਾਂ ਕਿਹਾ ਵੀ ਸਾਡੇ ਰੁਪਈਏ ਦੇ ਦਿਓ, ਵੜੋ ਆਪਦੇ ਖੇਤਾਂ 'ਚ, ਅਸੀਂ ਕਿਹੜਾ ਰੋਕਦੇ ਆ?
ਉਹ ਮਾਵਾਂ ਤੇਰੀਆਂ ਤੜਕੇ ਦੀਆਂ ਰਿੰਗੀ ਜਾਂਦੀਆਂ ਨੇ, ਕੋਈ ਪਾਣੀ ਨਹੀਂ, ਕੋਈ ਉਹਨਾਂ ਨੂੰ ਉਹ ਨਹੀਂ ਹੈਗਾ ਵੀ ਮੈਂ ਕੁਤਰਾ ਕਰਵਾ ਦਿਆਂ।
ਹਾਂ, ਤੇ ਮੈਂ ਕਿਹੜਾ ਕੱਲੀ ਪੀਣੀ ਆ? ਉਦੋਂ ਤਾਂ ਹੱਥ ਨੇ ਐਡਾ ਕੌਲਾ ਕਿੱਲੇ ਪੱਕੇ ਦਾ ਭਰ ਕੇ ਬਹਿ ਜਾਣਾ, ਤੇ ਤੂੰ ਪਾ ਨਹੀਂ ਸਕਦਾ ਕੁਤਰਾ, ਛੱਡ ਕੇ ਸੁੱਚਾ ਕੁਤਰਾ ਕਰ ਲੈਂਦਾ ਕੱਲਾ।
ਬਾਈ ਨਾ ਰੁੱਗ ਲਾ ਤੇ ਉਹ ਲਾਈਟ ਹੈ ਨਹੀਂ ਕਿ ਭੱਜੀ ਹੋਈ ਹੈਗੀ।
ਹਾਂ, ਲਾ ਦੇ ਰੋਗਣ ਵਾਲੇ ਹੋਰ ਆਹੀ ਕੁਛ ਬਹਾਨੇ ਭਾਲਦਾ ਬਸ ਲੜਾਈ ਦੇ ਤੂੰ ਤਾਂ, ਹੋਰ ਕੋਈ ਗੱਲ ਨਹੀਂ ਬਾਤ ਨਹੀਂ ਤੈਨੂੰ।
ਹਾਂ, ਬਹਾਨੇ ਭਾਲਦਾ। ਹਾਂ, ਮੈਂ ਤਾਂ ਸਾਰਾ ਦਿਨ ਬਹਾਨੇ ਭਾਲ ਭਾਲ ਕੇ ਐਡਾ ਐਡਾ ਮਹਿਲ ਖੜਾ ਕਰਤਾ ਹਨਾ।
ਹਾਂ, ਕਰਤਾ ਮਹਿਲ ਨਾ ਸਾਨ ਕਰਦਾ ਫਿਰ ਜੇ ਮਹਿਲ ਖੜਾ ਕਰਤਾ, ਹਰ ਕੋਈ ਕਰਦਾ ਆਪਦੇ ਘਰ ਵਾਸਤੇ।
ਹਾਂ, ਹੋਰ ਤਾਂ ਤੂੰ ਕੀਤਾ ਇਹ। ਹਾਂ, ਤੇ ਆਪਦੇ ਘਰ ਵਾਸਤੇ ਕੀਤਾ ਹੈਗਾ, ਮੈਂ ਕੋਈ ਤੇਰੇ ਪੇਕਾ ਤੋਂ ਕੁਛ ਨਹੀਂ ਲਵਾਇਆ, ਤੈਨੂੰ ਮੈਂ ਦੱਸਾਂ ਗੱਲ।
ਹਾਂ, ਤੇ ਫਿਰ ਮੈਨੂੰ ਕੀ ਸੁਣਾਉਣਾ? ਮੇਰੇ ਪੇਕੇ ਵਸਣਗੇ ਤੇਰੇ ਘਰ 'ਚ ਆ ਕੇ।
ਮੈਨੂੰ ਕੀ ਸੁਣਾਉਣਾ, ਤੇਰੇ ਪੇਕੇ ਵਸਣਗੇ ਨਾਲੇ ਹੋਰ।
ਗੱਲਾਂ ਦੇਖ ਲੈ, ਮੇਰੇ ਪੇਕਿਆਂ ਨੂੰ ਨਾ ਵਿੱਚ ਲਿਆ ਕਰ, ਸਭ ਕੁਝ ਸਾਰਾ ਪਤਾ ਦਿੱਤਾ ਉਹਨਾਂ ਕੋਲੇ ਤਾਂ।
ਤਾਂ ਸਭ ਕੁਝ ਮੈਨੂੰ ਪਤਾ ਹੀ ਹੈ ਜਿਹੇ ਜਿਹੇ ਹੈਗੇ ਆ, ਠੀਕ ਹੈ ਨਾ? ਬਾਹਲਾ ਨਾ ਮੈਨੂੰ ਬੋਲਿਆ ਕਰ। ਢੋਲੀ ਦਾਰੂ ਦੀ ਤਾਂ ਇੱਥੋਂ ਲੈ ਕੇ ਜਾਂਦਾ ਭਰ ਕੇ ਉਹ ਭਰਾ ਤੇਰਾ।
ਅੱਛਾ, ਦਾਰੂ ਫਿਰ ਤੂੰ ਹੀ ਮੱਲਾ ਮੱਲੀ ਮਿੰਤਾ ਕਰਦਾ, ਲੈ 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 ਲੈ, ਉਹ ਤਾਂ ਉਦੋਂ ਦੁੱਗਣੇ ਖਵਾ ਕੇ ਜਾਂਦਾ ਤੈਨੂੰ, ਜਾਏ ਜੀ ਤੂੰ ਦਾਰੂ ਦਿੰਦਾ।
ਮਿਹਨਤਾਂ ਕਰ। ਕੀ ਖਵਾ ਗਿਆ, ਕੀ ਖਵਾ ਗਿਆ ਮੈਨੂੰ ਦੱਸ ਲੈ ਕੇ।
ਨਾਲੇ ਹੁਣ ਕਦੋਂ ਲੈ ਕੇ ਗਿਆ? ਹੁਣ ਮੈਂ ਤਾਂ ਮੇਰੇ ਭਰਾ ਨੂੰ ਕਦੇ ਵੀ ਖਬਰਦਾਰ ਹੋ ਜੀ ਤੈਨੂੰ ਜੇ ਇਹਦੀ ਦਾਰੂ ਲੈ ਚੱਕੀ ਇੱਥੋਂ।
ਆ ਚੱਕੀ ਆ ਦਾਰੂ, ਗੱਲਾਂ ਵਾਲੀ ਆ, ਊਂ ਤਾਂ ਨਹੀਂ ਕੁਛ ਆਉਂਦਾ, ਹੋਰ ਤਾਂ ਕੋਈ ਚੱਜ ਨਹੀਂ ਹੈਗਾ ਤੈਨੂੰ।
ਬੇ ਚੱਜ ਮੈਨੂੰ ਸਾਰਾ ਹੀ ਐ, ਮੇਰੇ ਪੇਕੇ ਨੇ ਬਥੇਰੇ ਹੀ ਤੇਰਾ ਘਰ ਭਰਿਆ ਹੈ। ਤੂੰ ਤਾਂ ਗੁਣ ਨਹੀਂ ਕਰਦਾ, ਗੁਣ ਚੋਦ ਬੰਦਾ ਹੈ ਤੂੰ ਤਾਂ।
ਚੰਗਾ ਚੰਗਾ ਚੰਗਾ, ਮੈਂ ਤਾਂ ਹੈਗਾ ਗੁੰਚੋਤ ਬੰਦਾ, ਤੇ ਤੂੰ ਕੀ ਆ?
ਹਾਂ,
ਮੈਂ ਜੁੱਤੀ ਮਾਰਨੀ ਆ ਤੇਰੇ, ਮੈਂ ਤੈਨੂੰ ਦੱਸਾਂ ਗੱਲ, ਜੇ ਵਗ ਜਾ ਇੱਥੋਂ।
ਮਾਰ ਕੇ ਦਿਖਾ ਫਿਰ ਤੂੰ ਹੁਣ, ਅੱਗੇ ਤਾਂ ਮੈਂ ਉਹ ਕਰਦੀ ਸੀ।
ਆ ਆ ਲੈ, ਤੈਨੂੰ ਦੱਸਾਂ ਗੱਲ ਮੈਂ, ਆ ਆ ਚੱਲ ਭੱਜ ਇੱਥੋਂ।
ਹਾਂ, ਗੱਲਾਂ ਦੇਖ ਕੀ ਕਰਦਾ ਹੈ। ਕੋਈ ਨਾ, ਆ ਜਾਣ ਦੇ ਮੁੰਡੇ ਨੂੰ, ਜੇ ਨਾ ਤੇਰੀ ਦਾੜੀ ਪਟਾਈ ਨਾ ਤੂੰ ਕੀ ਜਾਣੇਗਾ? ਹਾਂ, ਜਿਹੜਾ ਤੂੰ ਛਿੱਤਰ ਮਾਰਦਾ ਮੇਰੇ।
ਚੰਗਾ, ਕੋਈ ਗੱਲ ਨੀ, ਪਟਾਲੀ ਦਾੜੀ ਮਹਾ ਤੂੰ ਜਾਨੀ ਐ ਇੱਥੋਂ, ਤੈਨੂੰ ਪਤਾ ਮੈਂ ਹਾਂ ਤਪਾ ਰੱਖਿਆ ਨੇ, ਤਪਾ ਨਹੀਂ ਰੱਖਿਆ।
ਗੱਲਾਂ ਦੇਖ, ਬੁੜੀ ਹੋਈ ਨੂੰ ਵੀ ਨੀ ਟਿਕਣ ਦਿੰਦਾ।
ਘਰੇ ਵੜ ਜੂਗੀ ਤੇ ਨਾਲ ਦੀ ਨਾਲ ਹੀ ਉਹ ਕਰ ਲੂਗੀ।
ਖਾ ਲਈ ਚੰਗਾ, ਅੱਜ ਰੋਟੀਆਂ ਮੇਰੀਆਂ ਪੱਕੀਆਂ ਹੀ ਖਾਈ ਤੂੰ।
ਤੂੰ ਮੈਂ ਕਹਿੰਦਾ ਖੜ ਜਾ, ਮੈਂ ਤੈਨੂੰ ਦੱਸਾਂ ਗੱਲ, ਤੂੰ ਖੜ ਜਾ।
ਹਾਂ, ਖਾਈ ਸਹੀ।
ਹਾਂ।
ਕਰਦਾ ਕੀ ਐ? ਕੋਈ ਨਾ, ਮੈਂ ਮੁੰਡੇ ਨੂੰ ਸਾਦੀ ਐ, ਹੁਣੇ ਕਹਿਨੀ ਐ ਵੀ ਆ ਘਰੇ, ਤੇਰਾ ਤਾਂ ਇੱਕ ਪਾਸਾ ਕਰਕੇ ਹੀ ਹਟਾਂਗੇ।